ਮੇਰਾ ਨਾਮ ਵਿਰਿੰਦਰ ਸਿੰਘ ਆ ਜੀ ਤੇ ਆਪਾਂ ਚਮਕੌਰ ਸਾਹਿਬ ਇਲਾਕੇ ਦੇ ਰਹਿਣਾ ਨੇ ਪਿੰਡ ਸਲੇਮਪਰੀ ਤੇ ਲਗਭਗ ਬਹੁਤਿਆਂ ਨੂੰ ਪਤਾ ਯੂਗਾ ਕਿ ਮੇਰਾ ਜਿਹੜਾ ਅਮਰਤਪਾਲ ਸਿੰਘ ਨਾਲ ਮਸਲਾ ਹੋਇਆ ਸੀਗਾ ਜੀ ਜਿਹੜੀ ਮੇਰੇ ਨਾਲ ਮਾਰਕਟਾਈ ਹੋਈ ਸੀਗੀ ਉਹ ਮੇਰੇ ਨਾਲ ਹੀ ਹੋਈ ਸੀਗੀ ਆਪਾਂ 29 ਨੰਬਰ ਐਫ ਆਈ ਆਰ ਦੇ ਜਿਹੜੇ ਮਦਈਆਂ ਮੁੱਖ ਜੀ ਜਿਹੜਾ ਅਜਨਾਲੇ ਤੋਂ ਅਗਵਾ ਕਰਕੇ ਮੋਟਰ ਤੇ ਲੈ ਜਾ ਕੇ ਮਾਰਕਟਾਈ ਕੀਤੀ ਗਈ ਸੀਗੀ ਜੀ ਤੇ ਜਿਹੜੀ ਇਹ ਅੱਜ ਮੇਰਾ ਪ੍ਰੈਸ ਉਰੇ ਚੰਡੀਗੜ੍ਹ ਆਉਣ ਦਾ ਮੁੱਖ ਮਕਸਦ ਇਹ ਸੀਗਾ ਜੀ ਕਿ ਸਾਡੀ ਇਹਨਾਂ ਦੇ ਪਰਿਵਾਰਾਂ ਨਾਲ ਵੀ ਕਾਫੀ ਵਾਰੀ ਗੱਲਬਾਤ ਹੋਈ ਆ ਤੇ ਹੋਰ ਜਿਹੜੇ ਵਿੱਚ ਸਾਂਝੇ ਬੰਦੇ ਹੁੰਨੇ ਆ ਉਹ ਪੰਥਕ ਤੌਰ ਤੇ ਹੋਣ ਚਾਏ ਸਮਾਜਿਕ ਤੌਰ ਤੇ ਤੇ ਅਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕਿਸੇ ਤਰੀਕੇ ਨਾਲ ਇਹ ਜਿਹੜਾ ਮਸਲਾ ਇਹ ਹੱਲ ਹੋਵੇ ਤੇ ਉਹ ਹੱਲ ਇੱਕੇ ਸ਼ਰਤ ਪਰ ਹੋਣਾ ਸੀਗਾ ਜੀ ਵੀ ਜੋ ਇਹਨਾਂ ਨੇ ਮੇਰੇ ਨਾਲ ਮਾਰਕਟਾਈ ਕੀਤੀ ਆ ਅਗਵਾ ਕੀਤਾ ਉਹ ਇਹਨਾਂ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਸੀਗੀ ਜੀ ਵੀ ਹਾਂ ਅਸੀਂ ਮਾਰਕਟਾਈ ਕੀਤੀ ਆ ਤੇ ਇਹ ਉਸ ਚੀਜ਼ ਤੋਂ ਅਮਰਤਪਾਲ ਖੁਦ ਵੀ ਮੁਕਰਿਆ ਸੀਗਾ ਸ਼ੁਰੂ ਤੋਂ ਹੀ ਜੀ ਜਦੋਂ ਸਾਡੀ ਸਫਰੋਡ ਪਿੰਡ ਵਿੱਚ ਵੀ ਬਾਬਾ ਜੀ ਦੇ ਨਾਲ ਮੀਟਿੰਗ ਹੋਈ ਆ ਤੇ ਜਦੋਂ ਅਸੀਂ 2023 ਵਿੱਚ ਦਸੰਬਰ ਮਹੀਨੇ ਇਹਨਾਂ ਦੇ ਪਰਿਵਾਰ ਨੂੰ ਮਿਲਣ ਗਏ ਆ ਘਰੇ ਖੁਦ ਜੀ ਅਸੀਂ ਤਿੰਨ ਜਣੇ ਸੀਗੇ ਜਿਹੜੇ ਨਾਲ ਗਏ ਸੀਗੇ ਤੇ ਇਹਨਾਂ ਦੇ ਪਰਿਵਾਰ ਨੇ ਉੱਥੇ ਆਪਣੇ ਪੁੱਤ ਦੀ ਸਾਰੀ ਗਲਤੀ ਮੰਨੀ ਹੈਗੀ ਆ ਤੇ ਬਾਰੇ ਮੈਨੂੰ ਬਸ ਇਹੀ ਗੱਲ ਕਹੀ ਗਈ ਆ ਵੀ ਉਹ ਲੋਕਾਂ ਸਾਹਮਣੇ ਸੰਗਤ ਸਾਹਮਣੇ ਕਹਿੰਦੇ ਮਾਫੀ ਨਹੀਂ ਮੰਗ ਸਕਦੇ ਹੈਗੇ ਵੀ ਇਹਦੇ ਵਿੱਚ ਅਮਰਤਪਾਲ ਸਿੰਘ ਦੀ ਫਿਰ ਬੇਇੱਜ਼ਤੀ ਹੋਊਗੀ ਲੋਕਾਂ ਵਿੱਚ ਜੀ ਤੇ ਉਹ ਪਰਿਵਾਰ ਨਹੀਂ માતા ਜੀ ਨੇ ਜਿਹੜਾ ਮੈਨੂੰ ਅੱਗੇ ਫੈਸਲਾ ਕਰਨ ਦੀਆਂ ਆਫਰਾਂ ਵੀ ਦਿੱਤੀਆਂ ਤੇ ਡਰਾਇਆ ਧਮਕਾਇਆ ਵੀ ਗਿਆ ਡਰਾਇਆ ਧਮਕਾਇਆ ਇਸ ਤਰੀਕੇ ਨਾਲ ਗਿਆ ਵੀ ਸਾਡੇ ਕੋਲ ਬਹੁਤ ਇੱਥੇ ਸਿੰਘ ਆਉਂਦੇ ਆ ਜੀ ਬੰਦੇ ਆਉਂਦੇ ਆ ਜੀ ਜਿਹੜੇ ਸਾਨੂੰ ਆ ਕੇ ਇਹ ਗੱਲ ਕਹਿੰਦੇ ਆ ਬਈ ਸਾਨੂੰ ਮਾਤਾ ਜੀ ਕੋਈ ਹੁਕਮ ਕਰੋ ਅਸੀਂ ਸੇਵਾ ਕੀ ਕਰੀਏ ਤੁਹਾਡੇ ਵਾਸਤੇ ਜੀ ਤੇ ਮਾਤਾ ਦੇ ਇਹ ਸ਼ਮਦਾਬਰੀ ਸੀਗੀ ਮੇਰੇ ਬਰਤੀ ਵੀ ਬਰਿੰਦਰ ਸਿੰਘ ਜੇ ਕੱਲ ਨੂੰ ਤੇਰਾ ਕਿਸੇ ਨੂੰ ਨੁਕਸਾਨ ਕਰਤਾ ਫੇਰ ਤੂੰ ਸਾਡਾ ਨਾਮ ਨਾ ਲਈਂ ਵੀ ਭਾਈ ਸਾਹਿਬ ਦੇ ਬਹੁਤ ਕਟੜੇ ਇੱਥੇ ਜਿਹੜੇ ਹਮੈਤੀਆਂ ਉਹ ਸਾਡੇ ਘਰੇ ਆਉਂਦੇ ਜਾਂਦੇ ਆ ਜੀ ਤੇ ਉਦੋਂ ਹੀ ਜਿਹੜਾ ਗੁਰਪ੍ਰੀਤ ਸਿੰਘ ਆਪਣਾ ਸਿੰਘ ਗੁਰਪ੍ਰੀਤ ਸਿੰਘ ਭੀਖੀਪਿੰਡੀ ਆ ਜੀ ਜਿਹੜਾ ਉਹ ਟਾਈਮ ਆਪਣਾ ਪੁਲਿਸ ਤੋਂ ਭੰਗੌੜਾ ਚੱਲ ਰਿਹਾ ਸੀਗਾ ਉਹ ਵੀ ਉੱਥੇ ਪਰਿਵਾਰ ਵਿੱਚ ਹਾਜ਼ਰ ਸੀਗਾ ਜਿਸ ਦਾ ਕਿ ਆਪਾਂ ਨੇ ਜੇਕਰ ਕੋਈ ਨਹੀਂ ਕੀਤਾ ਵੀ ਚਲੋ ਜੋ ਵੀ ਪੁਲਿਸ ਆਪਣੀ ਕਾਰਵਾਈ ਕਿਸੇ ਤਰੀਕੇ ਨਾਲ ਵੀ ਕਰਦੀ ਆ ਤਾਂ ਆਪਾਂ ਉਹਦੇ ਵਿੱਚ ਕੋਈ ਉਹ ਨਹੀਂ ਕੀਤਾ ਨਾ ਕੋਈ ਝੂਠੇ ਬੋਲਿਆ ਤੇ ਨਾ ਕੋਈ ਸੱਚੇ ਬੋਲਿਆ ਆਪਾਂ ਚੁੱਪ ਰਹੇ ਆ ਪਿਛਲੇ ਦੋ ਸਾਲਾਂ ਤੋਂ ਜੀ ਤੇ ਹੁਣ ਮੇਨ ਮਕਸਦ ਜਿਹੜਾ ਮੇਰੇ ਮਨ ਨੂੰ ਬੋਲਣ ਦਾ ਅੰਦਰ ਤੋਂ ਆਵਾਜ਼ ਆਈ ਹੈ ਉਹ ਇਹ ਆ ਵੀ ਜਿਹੜੀ ਹੁਣ ਇਹਨਾਂ ਨੇ ਮੱਗ ਹੀ ਵਾਲੇ ਦਿਨ ਆਪਣੀ ਪਾਰਟੀ ਦਾ ਐਲਾਨ ਕੀਤਾ ਅਮਰਪਾਲ ਸਿੰਘ ਦੇ ਪਰਿਵਾਰ ਨੇ ਕੀਤਾ ਤੇ ਸ਼ਹੀਦ ਭਾਈ ਬਿਨਤ ਸਿੰਘ ਜੀ ਦੇ ਪਰਿਵਾਰ ਦਾ ਜਿਨ੍ਹਾਂ ਦਾ ਮੈਂ ਜਦੋਂ ਸਤਿਕਾਰ ਕਰਦਾ ਸੀ ਕਰਦਾ ਹਾਂ ਤੇ ਉਹਨਾਂ ਦੀ ਕੁਰਬਾਨੀ ਅੱਗੇ ਕਰਦਾ ਰਹੂੰਗਾ ਜੀ ਬਾਕੀ ਉਹ ਅੱਗੇ ਪਰਿਵਾਰਕ ਮੈਂਬਰਾਂ ਦੀ ਆਪਣੀ ਇੱਛਾਈ ਵੀ ਉਹਨਾਂ ਨੇ ਸੱਚ ਦਾ ਸਾਥ ਦੇਣਾ ਜਾਂ ਝੂਠ ਦਾ ਕਿਉਂਕਿ ਮੇਰੇ ਉਹ ਪਰਿਵਾਰ ਨਾਲ ਕਾਫੀ ਲੰਬੇ ਸਮੇਂ ਤੋਂ ਆਪਣੇ ਸਬੰਧ ਨੇ ਦਿਲ ਤੋਂ ਜੀ ਕਿ ਇਹ ਨਹੀਂ ਹੈਗਾ ਵੀ ਲੋਕ ਉਹਨਾਂ ਨੂੰ ਐਮਪੀ ਬਣਨ ਤੋਂ ਬਾਅਦ ਜਾਣਣ ਲੱਗੇ ਆ ਤੇ ਮੈਂ ਭਾਜੀ ਨੂੰ ਪਹਿਲਾਂ ਤੁਸੀਂ ਜਾਣਦੇ ਹੋ ਤੇ ਆਪਣੀ ਭੈਣ ਦਾ ਉਹਨੂੰ ਸੰਦੀਪ ਕੌਰ ਨਾਲ ਨੂੰ ਜੀ ਸਾਡੇ ਆਪਸੀ ਆਪਣੇ ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ ਇੱਕ ਸ਼ਹੀਦ ਪਰਿਵਾਰ ਹੋਣਾ ਤੇ ਇੱਕ ਮੇਰਾ ਭਰਾ ਇਹ ਗਰੇਂਦਰ ਸਿੰਘ ਰਾਜੇਵਾਲ ਤੋਂ ਅਸੀਂ 2015 ਤੋਂ ਪੜ੍ਹੇ ਸੀਗੇ ਜੀ ਗੁਰਮਤਾਲ ਜੀ ਵਿੱਚ ਤੇ ਪੜੇ ਪੜੇ ਬਿਸ਼ੱਕ ਅਸੀਂ ਘੱਟ ਸਮਾਂ ਪਰ ਉਸ ਤੋਂ ਬਾਅਦ ਸਾਡਾ ਪਿਆਰ ਕਾਫੀ ਆਪਸ ਵਿੱਚ ਅਸੀਂ ਕਨੈਕਟ ਰਹੇ ਹਾਂ ਜੀ ਤੇ ਮੈਨੂੰ ਨਹੀਂ ਪਤਾ ਉਹਨਾਂ ਦੀ ਪਰਿਵਾਰ ਦੀ ਕੀ ਮਜਬੂਰੀ ਹੈ ਕਿ ਨਹੀਂ ਕਿ ਉਹਨਾਂ ਨੂੰ ਇੱਕ ਜਿਹੜਾ ਇਨਸਾਨ ਮੇਰਾ ਮੇਨ ਕਾਰਨ ਇਹ ਆ ਬੋਲਣ ਦਾ ਵੀ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬਹਾਰਾ ਦੀ ਹਿਜੂਰੀ 'ਚ ਖੜਕੇ ਵਾਰ-ਵਾਰ ਝੂਠ ਬੋਲ ਸਕਦਾ ਹੈ ਕਿ ਬਰਿੰਦਰ ਸਿੰਘ ਮੈਂਟਲੀ ਅਫਸੈਟਾ ਹਕੂਮਤ ਨੇ ਸਾਡੇ ਤੇ ਝੂਠੇ ਬਰਚੇ ਦਰਜ ਕਰਾਤੇ ਤਾਂ ਮੈਂ ਉਹਨੂੰ ਅੱਜ ਵੀ ਇਹੀ ਆਪਣੀ ਜਿਹੜੀ ਜ਼ੁਬਾਨ ਮੇਰੀ ਪਹਿਲੇ ਦਿਨ ਸੀ ਕਿ ਮੈਂ ਅੱਜ ਵੀ ਇਹੀ ਜ਼ੁਬਾਨ ਕਰਦਾ ਕਿ ਉਹ ਦਰਬਾਰ ਸਾਹਿਬ ਆ ਕੇ ਕਹਿ ਦੇਣ ਵੀ ਮੈਂ ਬਰਿੰਦਰ ਸਿੰਘ ਨਾਲ ਮਾਰਕਟਾਈ ਨਹੀਂ ਕੀਤੀ ਹੈਗੀ ਠੀਕ ਹੈ ਜੀ ਤੇ ਮੈਂ ਇਹਨੂੰ ਅਗਵਾ ਨਹੀਂ ਕਰਾਇਆ ਹੈਗਾ ਜੀ ਤੇ ਮੈਂ ਤੇ ਕੇਸਾਂ ਦੀ ਬੇਅਦਵੀ ਨਹੀਂ ਕਰੀ ਹੈਗੀ ਮੇਰੇ ਕੰਗੇ ਦੀ ਬੇਅਦਵੀ ਨਹੀਂ ਹੋਈ ਹੈਗੀ ਤਾਂ ਜੋ ਵੀ ਇਹ ਮੈਨੂੰ ਸਜ਼ਾ ਲਾਉਣਗੇ ਨਾ ਜੀ ਮੈਂ ਸਜ਼ਾ ਕੋ ਤੁਹਾਨੂੰ ਤਿਆਰਾਂ ਜੀ ਜੇਕਰ ਇਹਨਾਂ ਨੂੰ ਲੱਗਦਾ ਵੀ ਸਾਨੂੰ ਆਪਣੀ ਗਲਤੀ ਮੰਨ ਲੈਣੀ ਚਾਹੀਦੀ ਜਾਂ ਕਿਉਂਕਿ ਮੈਂ ਇਹ ਗਲਤੀ ਆਪਣੇ ਆਪ ਤੋਂ ਨਹੀਂ ਮਨਾਉਣੀ ਚਾਹੁੰਦਾ ਜੀ ਨਾ ਮੈਂ ਐਡਾ ਕਾਬਲ ਹੈਗਾ ਵੀ ਮੈਂ ਕਿਸੇ ਤੋਂ ਗਲਤੀ ਮਨਾਵਾ ਮੈਂ ਸਿਰਫ ਅਮਰਤਪਾਲ ਦੇ ਕੇਸ ਵਿੱਚ ਸੱਚਾ ਹੋ ਸਕਦਾ ਦੁਨਿਆਵੀ ਜ਼ਿੰਦਗੀ ਵਿੱਚ ਮੇਰੇ ਤੋਂ ਪਹਿਲਾਂ ਵੀ ਕੋਈ ਗਲਤੀਆਂ ਭੁੱਲਣਾ ਚੁੱਕੀਆਂ ਆਪਣੀਆਂ ਜ਼ਿੰਦਗੀ ਵਿੱਚ ਹੁੰਦੀਆਂ ਰਹਿੰਦੀਆਂ ਤੇ ਹੋ ਸਕਦਾ ਜੇ ਮਹਾਰਾਜ ਨਾ ਕਿਰਪਾ ਕਰਨ ਤਾਂ ਹੁੰਦੀਆਂ ਰਹਿੰਦੀਆਂ ਵੀ ਆ ਦੁਨਿਆਵੀ ਆਪਾਂ ਇਨਸ ਅਮਰਤਪਾਲ ਦੇ ਮੌਸਲੇ ਵਿੱਚ ਮੈਨੂੰ ਜਿਹੜੀ ਮਰਜ਼ੀ ਗੱਲ ਪੁੱਛੀ ਜਾ ਸਕਦੀ ਹੈ ਜੀ ਵੀ ਹਾਂ ਮੈਂ ਉੱਥੇ ਸੱਚਾ ਜਾਂ ਝੂਠਾ ਮੈਨੂੰ ਕੋਈ ਵੀ ਬੰਦਾ ਸਾਫ਼ਤ ਕਰ ਦੇਵੇ ਵੀ ਬਰਿੰਦਰ ਸਿੰਘ ਤਾਂ ਕੋਈ ਝੂਠੀ ਐਫਆਈਆਰ ਦਰਜ ਕਰਾਈ ਆ ਇਹਨਾਂ ਨੇ ਮੇਰਾ 2200 ਰੁਪਈਆ 2200 ਤੋਂ ਕੁਝ ਉੱਪਰ ਰੁਪਈਆ ਮੇਰੀ ਜੇਬ ਤੋਂ ਕੱਢ ਲਿਆ ਸੀਗਾ ਮੈਂ ਉਹ ਵੀ ਰੱਬ ਤੋਂ ਡਰ ਕੇ 1800 ਜਾਂ 1900 ਹੀ ਲਿਖਾਇਆ ਜੀ ਹਨਾ ਵੀ ਮੈਂ ਚਾਹੁੰਦਾ ਸੀਗਾ ਮੇਤੇ 1 ਰੁਪਈਆ ਵੱਧ ਨਾ ਲਿਖਾ ਹੋ ਜਵੇ ਐਫਆਈਆਰ ਵਿੱਚ ਕੱਟ ਭਾਵੇਂ ਜਿੰਨੇ ਮੈਨੂੰ ਮਰਜ਼ੀ ਲਿਖਾ ਹੋ ਜਾਣਾ ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ ਦੀ ਮਾਤ ਜਗਰਾਤ ਸਿੰਘ ਵੀਰਾ ਜਿਹੜਾ ਆਪਣਾ ਯੂਐਸਐਸਫਾ ਉਹ ਇਸ ਗੱਲ ਤੇ ਗਵਾਹ ਨਹੀਂ ਜੀ। ਜਗਿੰਦਰਪਾਲ ਬਾਬਾ ਜੀ ਇਸ ਗੱਲ ਤੇ ਗਵਾਹ ਨਹੀਂ ਜੀ। ਵੀ ਹਾਂਜੀ ਇਹਨਾਂ ਦਾ ਪਰਿਵਾਰ ਮੰਨੇ ਆ ਪਰ ਉਹ ਕਹਿੰਦੇ ਤੇਰੀ ਮਾਰਕਟਾਈ ਇਸ ਕਰਕੇ ਹੋਈ ਆ ਬਰਿੰਦਰ ਸਿੰਘ ਵੀ ਭਾਈ ਸਾਹਿਬ ਦੇ ਬਾਰ ਬਾਰ ਕੰਨ ਭਰੇ ਜਾ ਰਹੇ ਤੇ ਤੇਰੀ ਵਰਤੀ। ਇਹ ਉਹਨਾਂ ਦੀ ਮਾਤਾ ਦੀ ਸ਼ਬਦਾਵਲੀ ਆ ਵੀ ਤੂੰ ਸੱਚਾ ਜੀ ਆ ਸਾਨੂੰ ਅੱਜ ਵੀ ਪਤਾ ਪਰ ਤੇਰੀ ਮਾਰਕਟਾਈ ਹੋਣ ਦਾ ਕਾਰਨ ਭਾਈ ਸਾਹਿਬ ਤੇ ਬਾਰ ਬਾਰ ਕੰਨ ਭਰੇ ਗਏ ਆ ਵੀ ਬਰਿੰਦਰ ਸਿੰਘ ਇਦਾਂ ਬਰਿੰਦਰ ਸਿੰਘ ਉਦਾਂ ਹੀ ਤੇ ਮੈਂ ਇਹ ਗੱਲ ਸੋਚ ਕੇ ਦੁਖੀ ਵੀ ਆਂ ਤੇ ਹੈਰਾਨ ਵੀ ਆਂ ਵੀ ਜਿਹੜਾ ਇਨਸਾਨ ਕੰਨਦਾਨਾ ਕੱਚਾ ਹੋ ਸਕਦਾ ਉਹ ਕੱਲ ਨੂੰ ਪੰਜਾਬ ਦਾ ਭਲਾ ਕੀ ਕਰ ਲੂਗਾ ਤੇ ਪੰਜਾਬ ਦੇ ਵਾਸੀਆਂ ਦਾ ਭਲਾ ਕੀ ਕਰ ਲੂਗਾ ਜੀ ਤੇ ਜਿਹੜਾ ਬੰਦਾ ਇੱਕ ਛੋਟੀ ਜੀ ਧਾਰਾ ਚਾਹੇ ਉਹ 365 ਧਾਰਾ ਸੀਗੀ ਚਾਹੇ 307 ਅੱਗੇ ਇਨਵੋਲਵ ਹੋਣੀ ਸੀਗੀ 295 ਏ ਵੀ ਲੱਗੀ ਕਿਉਂਕਿ ਮੇਰੇ ਕੇਸ ਉੱਤੇ ਤਿੰਨ ਵਾਰੀ ਖੁੱਲੇ ਗਏ ਆ ਦਸਤਾਰ ਮੇਰੀ ਉਹ ਦਸਤਾਰ ਮੈਂ ਆਪਣੀ ਆਪ ਬੰਨੀ ਆ ਤੇ ਜਿਹੜੀ 295 ਏ ਧਾਰਾ ਲੱਗੀ ਆ ਜੀ ਉਹ 30 ਦਿਨ ਮੇਰਾ ਉੱਥੋਂ ਕੰਗਾ ਲੱਭਿਆ ਠੀਕ ਹੈ ਜੀ ਜਿਹੜਾ ਕਿ ਮੈਂ ਮਹਾਰਾਜ ਦੀ ਕਿਰਪਾ ਨਾਲ ਮੈਂ ਚਲੋ ਦਾਵਾ ਨਹੀਂ ਕਰਦਾ ਵੀ ਗੁਰਸਿੱਖ ਦਾ ਆਪਣੇ ਕਕਾਰਾਂ ਨਾਲ ਪਿਆਰ ਹੁੰਦਾ ਤੇ ਹੋਣਾ ਚਾਹੀਦਾ ਤੇ ਮੈਂ ਆਪਣੇ ਕਕਾਰ ਹਮੇਸ਼ਾ ਜ਼ਿੰਦਗੀ ਚ ਕੋਸ਼ਿਸ਼ ਕਰਦਾ ਮੇਰੇ ਤੋਂ ਦੂਰ ਨਾ ਹੀ ਰਹਿਣ ਪਰ ਇਹਨਾਂ ਬੰਦਿਆਂ ਨੇ ਮੇਰੇ ਕਕਾਰਾਂ ਦੀ ਵੀ ਵਿਵਦ ਵੀ ਕੀਤੀ ਆ ਤੇ ਮੇਰੇ ਕੰਗੇ ਪੰਨੂ ਤੇ ਗੱਡੀਆਂ ਦੇ ਟਾਇਰ ਤੇ ਜੁੱਤੀਆਂ ਦੇ ਪੈਰ ਐਨ ਦਿਖ ਰਹੇ ਜਿਗੇ ਵੀ ਉਹ ਇੰਨਾ ਜ਼ਿਆਦਾ ਮਿੱਟੀ ਵਿੱਚ ਮਧੋਲੇ ਹੋਏ ਹੋਏ ਸੀਗਾ ਜੀ ਕੰਗਾ ਜਿਹੜਾ ਕਿ ਪੁਲਿਸ ਨੇ ਤੀਜੇ ਦਿਨ ਉੱਥੇ ਜਾ ਕੇ ਜ਼ਬਤ ਕੀਤਾ ਜੀ ਇਹਨਾਂ ਦੀ ਮੋਟਰ ਤੇ ਜਾ ਕੇ ਤਾਂ 295 ਏ ਧਾਰਾ ਲੱਗੀ ਆ ਜੀ بار بار ਮੈਨੂੰ ਕੇਸ ਵਾਪਸ ਲੈਣ ਬਾਅਦ ਲਾਲਚ ਦਿੱਤੇ ਜਾ ਰਹੇ ਆਂ 20 ਕਰੋੜਾਂ 'ਚ ਹੋਣ ਚਾਹਣ ਚੋਣ ਲੱਖਾਂ 'ਚ ਹੋਣ ਮਾਤਾ ਜੀ ਨਾਲ ਦੀ ਇਹ ਸ਼ਬਦਾਵਲੀ ਸੀਗੀ ਘਰੇ ਬੈਠਿਆਂ ਦੀ ਵੀ ਤੈਨੂੰ ਪਹਿਲਾਂ ਅਸੀਂ ਪੁਰਤਗਾਲ ਭੇਜਾਂਗੇ ਉਸ ਤੋਂ ਬਾਅਦ ਤੇਰਾ ਅਸੀਂ ਅਮਰੀਕਾ ਦਾ ਬਣਾਵਾਂਗੇ ਮੈਂ ਉਦੋਂ ਵੀ ਮਾਤਾ ਨੂੰ ਇਹੀ ਬੇਨਤੀ ਕੀਤੀ ਸੀਗੀ ਮਾਤਾ ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ ਵੀ ਪੈਸੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਾਪ ਦੀ ਕਮਾਈ ਦਾਦਿਆਂ ਦੀ ਕਮਾਈ ਕਰੀ ਹੋਈ ਹੈ ਅਸੀਂ ਆਪਣੇ ਘਰਾਂ ਸੌਖੀ ਪਾਣਾ ਪ੍ਰਸ਼ਾਦਾ ਪਾਣਾ ਸ਼ੱਕਦੇ ਹਾਂ ਜੀ ਆਂ ਭੈਣ ਭਰਾ ਬਾਹਰ ਨੇ ਉਹ ਆਪਣੀ ਕਿਰਤ ਕਮਾਈ ਕਰਦੇ ਨੇ ਹਨਾ ਜੀ ਵੀ ਆਪਾਂ ਨੇ ਪੈਸੇ ਦੇ ਲਾਲਚ ਵਿੱਚ ਆ ਕੇ ਕੋਈ ਫੈਸਲਾ ਨਹੀਂ ਕਰਉਣਾ ਬਸ ਤੁਸੀਂ ਮਾਫੀ ਮੰਗਾ ਦਿਓ ਭਾਈ ਸਾਹਿਬ ਤੋਂ ਵੀ ਹਾਂ ਸਾਥੋਂ ਇਹ ਗਲਤ ਤੁਸੀਂ ਇਹੀ ਕਹਿ ਦਿਓ ਵੀ ਹਾਂ ਜਿਹੜੀ ਸਾਥੋਂ ਬਰਿੰਦਰ ਸਿੰਘ ਦੀ ਮਾਰਕਟਾਈ ਹੋਈ ਆ ਵੀ ਉਹ ਕੰਨ ਦੇ ਕੱਚੇ ਹੋਣ ਕਰਕੇ ਹੀ ਹੋਊਗੀ ਮੈਂ ਕਿਹਾ ਸੀ ਤਾਂ ਵੀ ਮਾਫੀ ਬਖਸ਼ ਦਾਂਗੇ ਗੁਰੂ ਬਖਸ਼ ਦੇਣਗੇ ਉਹਨਾਂ ਨੂੰ ਜੀ ਪਰ ਉਹ ਆਪਣੀ ਜਿੱਦ ਤੇ ਅੜੇ ਹੋਏ ਆ ਵੀ ਅਸੀਂ ਮਾਫੀ ਮੰਗ ਨਹੀਂ ਸਕਦੇ ਤੈਨੂੰ ਬਾਹਰ ਭੇਜ ਸਕਦੇ ਆ ਜਾਂ ਤੈਨੂੰ ਪੈਸੇ ਦੇ ਸਕਦੇ ਆ ਤੇ ਪੈਸੇ ਹੀ ਲਗਭਗ ਤਿੰਨ ਚਾਰ ਤਰ੍ਹਾਂ ਦੀਆਂ ਦੀਆਂ ਪਾਰਟੀਆਂ ਨੇ ਜਿਹੜੇ ਮੈਨੂੰ ਪੈਸੇ ਦੀ ਆਫਰਾਂ ਕਰਦੇ ਨੇ ਉਹ ਲੱਖਾਂ 'ਚ ਵੀ ਕਰਨ ਲੱਗ ਜਾਂਦੇ ਨੇ ਕਰੋੜਾਂ 'ਚ ਵੀ ਕਰਨ ਲੱਗ ਜਾਂਦੇ ਨੇ ਫਿਰ ਡਰਾਉਣ ਧਮਕਾਉਣ ਵੀ ਲੱਗ ਜਾਂਦੇ ਨੇ ਵੀ ਤੈਨੂੰ ਘਰ ਤੇ ਚੱਕ ਕੇ ਤੇਰੇ ਡੱਬੇ ਨੂੰ ਮਾਰ ਦੇਣਾ ਕਿਉਂਕਿ ਇੱਕ ਬਲਜਿੰਦਰ ਸਿੰਘ ਪ੍ਰਵਾਨਿਆ ਰਾਜਪਰੇ ਤੋਂ ਜੀ ਉਹਨੇ ਸ਼੍ਰੀਆਮ ਧਮਕੀ ਦਿੱਤੀ ਸੀਗੀ ਇਹ ਵੀ ਤੈਨੂੰ ਦੱਸਾਂਗੇ ਵੀ ਸਿੰਘਾਂ ਦੇ ਹੱਥਾਂ ਦੀ ਕਟਾਈ ਹੁੰਦੀ ਕੀ ਹੈ ਜੀ ਉਹਨੇ ਸਪੈਸ਼ਲ ਨੈੱਟਵਰਕ ਤੇ ਵੀਡੀਓ ਪਾਈ ਆ ਇਸ ਮਸਲੇ ਵਿੱਚ ਮੇਰਾ ਪ੍ਰਸ਼ਾਸਨ ਨੇ ਕੋਈ ਸਾਥ ਨਹੀਂ ਦਿੱਤਾ ਜੀ ਜਦ ਕਿ ਅਸੀਂ ਬੀ ਹਾਂ ਮੈਂ ਇਹ ਗੱਲ ਮੰਨਦਾ ਮੈਂ ਸ਼ਿਕਾਇਤ ਦਰਜ ਨਹੀਂ ਸੀ ਕੀਤੀ ਪਰ ਜਿਹੜੀਆਂ ਗੱਲਾਂ ਪ੍ਰਸ਼ਾਸਨ ਨੂੰ ਪਤਾ ਆਨਲਾਈਨ ਤਾਂ ਪ੍ਰਸ਼ਾਸਨ ਨੇ ਆਪਣੇ ਬਿਹੇਵ ਤੇ ਵੀ ਉਹ ਤੇ ਕੋਈ ਪਰਚਾ ਦਰਜ ਨਹੀਂ ਕੀਤਾ ਜਿਹੜਾ ਬੰਦਾ ਹੈ ਕਿ ਮੈਨੂੰ ਘਰ ਤੋਂ ਕੁੱਟਣ ਦੀਆਂ ਧਮਕੀਆਂ ਦਿੰਦਾ ਸੀਗਾ ਸ਼੍ਰੀਆਮ ਜੀ ਵੀ ਤੈਨੂੰ ਘਰ ਤੇ ਵੱਢ ਕੇ ਕੁੱਟਾਂਗੇ ਤੈਨੂੰ ਇਹ ਕਰਾਂਗੇ ਉਹ ਕਰਾਂਗੇ ਜੀ ਤੇ ਜਾਨੀ ਮੈਂ ਮੇਰਾ ਹੁਣ ਮੈਂ ਇੰਨਾ ਕੇ ਇਸ ਹਾਲਾਤ ਤੋਂ ਦੁਖੀ ਹਾਂ ਮੌਜੂਦਾ ਪੰਜਾਬ ਤੋਂ ਦੇਖੋ ਪ੍ਰਸ਼ਾਸਨ ਪ੍ਰਸ਼ਾਸਨ ਚ ਵੀ ਚੰਗੇ ਮਾੜੇ ਬੰਦੇ ਹੁੰਨੇ ਆ ਧਾਰਮਿਕ ਬਾਣਿਆਂ ਵਿੱਚ ਵੀ ਚੰਗੇ ਬਾਣੇ ਹੁੰਦੇ ਆ ਜਾਨੀ ਜਿਹਦਾ ਵੀ ਜੋਰ ਚੱਲਦਾ ਉਹ ਗਰੀਬ ਸਿੱਖ ਨੂੰ ਧਪਕਾਉਂਦਾ ਹੀ ਧਪਕਾਉਂਦਾ ਜੀ ਮੈਨੂੰ ਪ੍ਰਸ਼ਾਸਨ ਬੋਲੇ ਵੀ ਤੁਕਾਇਆ ਗਿਆ ਇਹ ਕਹਿ ਰਹੇ ਆ ਬਿਰਿੰਦੇ ਸਿੰਘ ਸਰਕਾਰੀ ਆ ਬਿਰਿੰਦੇ ਸਿੰਘ ਏਜੰਸੀਆਂ ਦਾ ਬੰਦਾ ਮੈਨੂੰ 100% ਸ਼ੋਅ ਕਰਨ ਦੀ ਲੋੜ ਨਹੀਂ ਮੈਨੂੰ 1% ਸ਼ੋਅ ਕਰ ਦੇਣ ਵੀ ਮੈਂ ਏਜੰਸੀਆਂ ਦਾ ਬੰਦਾ ਜਾਂ ਮੈਂ ਸਰਕਾਰੀ ਬੰਦਾ ਜੀ ਕਿਉਂਕਿ ਮੈਂ ਜੇ ਸਰਕਾਰੀ ਬੰਦਾ ਹਾਂ ਮੇਰਾ ਜਿਹੜਾ ਵੈਪਨ ਦਾ ਲਾਇਸੈਂਸ ਆ ਉਹ ਅਗਸਤ ਮਹੀਨੇ ਵਿੱਚ 2024 ਚ ਬਣਿਆ ਗਿਆ ਤੇ ਫੀਸ ਅਸੀਂ ਕਟਾਈ ਸੀਗੀ 2021 ਵਿੱਚ ਪੇ ਮਾਰਚ ਦੇ ਅਪ੍ਰੈਲ ਮਹੀਨੇ ਵਿੱਚ ਡੇਢ ਸਾਲ ਬਾਅਦ ਮੇਰਾ ਲਾਇਸੈਂਸ ਬਣਾਇਆ ਗਿਆ ਸਰਕਾਰ ਵੱਲੋਂ ਉਦਾਂ ਇਲਜ਼ਾਮ ਮੇਰੇ ਤੇ ਸਰਕਾਰੀ ਹੋਣ ਦੇ ਲੱਗ ਰਹੇ ਆ ਮੇਰੇ ਦੋਸਤਾਂ ਦੀ ਜਾਨ ਨੂੰ ਖਤਰਾ ਸਾਡੇ ਹੁਣ ਪ੍ਰਸ਼ਾਸਨ ਨੇ ਚਾਰ ਜਾਂ ਪਤਾ ਨਹੀਂ ਪੰਜ ਲਾਇਸੈਂਸ ਸਾਡੇ ਬਣੇ ਆ ਜਿ ਪੰਜਵਾਂ ਸਾਡਾ ਪੈਂਟਿੰਗ ਹੈ ਜੀ ਉਹ ਵੀ 2 ਸਾਲ ਦੇ ਬਕਵਾਤ ਤੋਂ ਬਾਅਦ ਨਾ ਪ੍ਰਸ਼ਾਸਨ ਪੂਰਾ ਖੁੱਲ੍ਹ ਕੇ ਸਾਥ ਦੇ ਰਿਹਾ ਨਾ ਜਿਹੜੇ ਜਥੇਦਾਰਾਂ ਕਾਲ ਤਖਤ ਸਾਹਿਬ ਦੇ ਸੀ ਆਪਣੀ ਇਕਸਾਸਤਾ ਸਾਰੀ ਸਾਰੂਚ ਉੱਚ ਅਦਾਲਤਾਂ ਗੁਰਸਿੱਖੀ ਨਾਤੇ ਮੈਂ ਕਾਲਤਾਖ ਸਾਬ ਨੂੰ ਮੰਨਦਾ ਸੀ ਮੰਨਦਾ ਹਾਂ ਤੇ ਮੰਨਦਾ ਰਹੂੰਗਾ ਪਰ ਜਿਹੜੇ ਉੱਥੇ ਦੇ ਜਥੇਦਾਰਾਂ ਉਹਨਾਂ 'ਚ ਮੇਰਾ ਕੋਈ ਵਿਸ਼ਵਾਸ ਨਹੀਂ ਰਹਿ ਗਿਆ ਜੀ ਕਿਉਂਕਿ ਉਹਨਾਂ ਬੰਦਿਆਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਹੈ ਜਿਹੜਾ ਇਸ ਸਮੇਂ ਮੌਜੂਦਾ ਉੱਥੇ ਜਥੇਦਾਰ ਅਗਵੀਰ ਸਿੰਘ ਆ ਉਹ ਜਥੇਦਾਰ ਅਗਵੀਰ ਸਿੰਘ ਜੀ ਜਿਹੜੇ ਉਹ ਪਹਿਲਾਂ ਅਨੰਦਪੁਰ ਸਾਹਿਬ ਦੇ ਜਥੇਦਾਰ ਸੀਗੇ ਉਹਨ 2022 ਵਿੱਚ ਕਲਾਰਾਂ ਪਿੰਡ ਚਮਕੌਰ ਸਾਹਿਬ ਮਰੰਡਾ ਰੋਡ ਤੋਂ ਉੱਥੇ ਇੱਕ ਗਰੀਬ ਸਿੱਖ ਜਿਹੜਾ ਅਮਤਧਾਰੀ ਸੀਗਾ ਜੀ ਉਹਦੇ ਕੇਸਾਂ ਵਿੱਚ ਤਿੰਨ ਮੁੰਡਿਆਂ ਨੇ ਪਿੰਡ ਦੀਆਂ ਨਹੀਂ ਆਂਡੇ ਮਲਤੇ ਸੀਗੇ ਹੋਲਦੀ ਦੇ ਬਹਾਨੇ ਵੀ ਅਸੀਂ ਹੋਲਦੀ ਮਨਾ ਰਹੇ ਹਾਂ ਤੇ ਉਹਦੇ ਕੇਸਾਂ ਦੀ ਪਿਆਰ ਵੀ ਹੋਈ ਕੇਸਾਂ ਚ ਆਂਡੇ ਪਾਏਗੇ ਦਸਤਾਰ ਦੀ ਬੇਅਦ ਵੀ ਹੋਈ ਅਸੀਂ ਉਹ ਮੈਨੂੰ ਚਲੋ ਕਲਾਰਾ ਪਿੰਡ ਤੋਂ ਫੋਨ ਆਇਆ ਮੇਰਾ ਜਾਣਕਾਰ ਵੀ ਰਸੀਗਾ ਵੀ ਬਰਿੰਦਰ ਇਦਾਂ ਗੱਲ ਹੋ ਗਈ ਕਿਉਂਕਿ ਮੈਂ ਆਪਣੇ ਇਲਾਕੇ ਵਿੱਚ ਜੇ ਕਿਸੇ ਦਾ ਸਾਥ ਦੰਨਾ ਤਾਂ ਸੱਚ ਦੇ ਝੂਠ ਦੇ ਬੇਵਦੀ ਦੰਨਾ ਬਸ ਮੇਰੀ ਇੱਕ ਗਲਤੀ ਏ ਆ ਜ਼ਿੰਦਗੀ ਦੀ ਅਸੀਂ ਕੰਮ ਕਰਕੇ ਸੋਸ਼ਲ ਮੀਡੀਆ ਤੇ ਸ਼ੋਅ ਨਹੀਂ ਜੀ ਕਰਦੇ ਹੈਗੇ ਤੇ ਇਹਨਾਂ ਦਾ ਕੰਮ ਆ ਵੀ ਕੰਮ ਕਰ ਤੋਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਣਾ ਜਦੋਂ ਕੰਮ ਹੋ ਗਿਆ ਤਾਂ ਇਹਨਾਂ ਨੇ ਉਦੋਂ ਵੀ ਗੱਲਾਂ ਨੂੰ ਚਾਰ ਚੰਦ ਲਾ ਕੇ ਅੱਗੇ ਆਪਣੇ ਆਪ ਨੂੰ ਹਾਈਲਾਈਟ ਕਰਦੇ ਆ ਅਸੀਂ ਉਹ ਚੀਜ਼ਾਂ ਤੋਂ ਥੋੜਾ ਬਚਦੇ ਰਹੇ ਆ ਇਹੀ ਸਾਡਾ ਗੁਨਾਹ ਏ ਜੇ ਤਾਂ ਅਗੇ ਦੇ ਮੈਂ ਆਪਣਾ ਗੁਨਾਹ ਵੀ ਸੁਧਾਰਨ ਦੀ ਕੋਸ਼ਿਸ਼ ਕਰੂੰਗਾ ਵੀ ਇਹਨਾਂ ਦੀ ਰੀਸ ਹੁਣ ਉਦਾਂ ਹੀ ਕਰਕੇ ਦਿਖਾਉਣੀ ਹੈ ਵੀ ਜੇ ਤੁਸੀਂ ਕੰਮ ਕਰਦੇ ਤਾਂ ਸਿੱਖੀ ਗਲੀ ਤੁਹਾਡੇ ਮੋਢਿਆਂ ਤੇ ਨਹੀਂ ਖੜੀ ਹੈਗੀ ਸਿੱਖੀ ਹਰੇਕ ਗੁਰੂ ਸਿੱਖ ਦੇ ਮੋਢੇ ਤੇ ਖੜੀ ਹੈ ਜਿਹੜਾ ਸੱਚਾ ਇਨਸਾਨ ਹੈ ਜੀ ਉਹ ਚਾਹੇ ਸਿੱਖਾ ਮੁਸਲਮਾਨ ਹਿੰਦੂ ਸਾਈ ਬੋਧੀ ਜੋ ਵੀ ਆ ਜਿਹੜਾ ਵੀ ਪ੍ਰਮਾਤਮਾ ਨੂੰ ਮੰਨਦਾ ਉਹ ਚੰਗੇ ਬੰਦਿਆਂ ਦੇ ਸਿਰ ਤੇ ਸ੍ਰਿਸ਼ਟੀ ਖੜੀ ਆ ਆ ਜਿਨ੍ਹਾਂ ਨੂੰ ਇੰਸਟਾਗ੍ਰam ਫੇਸਬੁਕ ਤੇ ਮੜਾ ਜਾ ਧਰਮ ਦੇ ਠੇਕੇਦਾਰ ਹੋਣ ਦਾ ਭਲੇਖਾ ਪੈ ਚੁੱਕਿਆ ਹੈ ਜਾਂ ਉਹ ਪ੍ਰਵਾਨ ਨੇ ਨੂੰ ਭਲੇਖਿਆ ਪੈ ਚੁੱਕਿਆ ਆਪਣਾ ਜਾਂ ਅਮਰਤਪਾਲ ਮੈਰੋ ਨੂੰ ਭਲੇਖਿਆ ਪੈ ਚੁੱਕਿਆ ਜਾਂ ਜਿਹੜਾ ਮਨਿੰਦਰ ਸਿੰਘ ਐਨ ਜੀਓ ਵਾਲਾ ਸਾਡੇ ਨੂਰਪੁਰ ਵਿਖੇ ਵੇਚਦੀਆਂ ਟਾਂ ਪਿੰਡ ਦਾ ਉਹ ਨੂੰ ਵੀ ਭਲੇਖਾ ਹੋ ਗਿਆ ਵੀ ਗਰੀਬਾਂ ਦੀ ਮਦਦ ਨਹੀਂ ਕਰਦਾ ਪਤਾ ਨਹੀਂ ਪ੍ਰਮਾਤਮਾ ਗਰੀਬਾਂ ਨੂੰ ਮਾਰੇ ਰਿਹਾ ਜੀ ਇਹ ਜਿਹੜਾ ਮੇਰੇ ਨਾਲ ਬੀਰਾ ਬੈਠਾ ਹੈ ਹਰਵਿੰਦਰ ਸਿੰਘ ਆ ਜੀ ਇਹਦਾ ਪਿੰਡ ਟਿੱਪਾ ਟੁੱਪਰੀ ਹੈ ਜੀ ਹਰਵਿੰਦਰ ਸਿੰਘ ਉਰਫ ਚਲੋ ਪਿਆਰ ਨਾਲ ਕੱਚਾ ਨਾਮ ਇਹਦਾ ਚਰਨਾ ਬਾਬਾ ਜੀ ਵੀ ਪਿਆਰ ਨਾਲ ਕਹੇਦਣੇ ਇਸ ਬੰਦੇ ਨੂੰ ਮਨਿੰਦਰ ਸਿੰਘ ਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜੀ ਜਾਤ ਪਾਤ ਵਾਰੀ ਇੰਨੀ ਇੱਕ ਗਲਤ ਸ਼ਬਦਾਵਰੀ ਬੋਲੀ ਹੋਈ ਆ ਸਾਨੂੰ ਵੀਡੀਓ ਸੁਣਾਉਣ ਲੱਗੀ ਵੀ ਸ਼ਰਮ ਆ ਰਹੀ ਆ ਪਰ ਜੇ ਸਾਡੀ ਮਜਬੂਰੀ ਬਣ ਗਈ ਤਾਂ ਸੀ ਸੰਕਤਾਂ ਨੂੰ ਉਹ ਵੀ ਸੁਣਾ ਦਾਂਗੇ ਜੀ ਇਹ ਇਸ ਬੰਦੇ ਨੇ ਹਰਵਿੰਦਰ ਸਿੰਘ ਨੇ ਮਨਿੰਦਰ ਸਿੰਘ ਤੇ ਨਾਂ ਰਲ ਕੇ ਅਮਰਤਪਾਲ ਮੈਰੋ ਦੇ ਨਾਂ ਰਲ ਕੇ ਇਹ ਬੁੱਤ ਤੋੜੇ ਸੀਗੇ ਦਰਬਾਰ ਸਾਹਿਬ ਇਕੱਠਿਆਂ ਨੇ ਕਟਾਈ ਖਾਧੀ ਆ ਇਕੱਠਿਆਂ ਨੇ ਜੀਲਾਂ ਦੇਖੀਆਂ ਪੰਜ ਬੰਦੇ ਨੇ ਰਲ ਕੇ ਕੰਮ ਕਰਿਆ ਹੋਵੇ ਦੋ ਬੰਦੇ ਫੋਰਚੂਨਰ ਤੇ ਡੈਂਬਰ ਆਇਆ ਜਿ ਘੁੰਮਦੇ ਹੋਣ ਜੀ ਗੱਡੀਆਂ ਚ ਕੌਮ ਕੌਮ ਦੇ ਪੈਸੇ ਨਾਲ ਤੇ ਇਹਦਾ ਪਿਓ ਅੱਜ ਵੀ ਦਿਹਾੜੀ ਕਰਦਾ ਤੇ ਇਹ ਵੀਰਾ ਖੁਦ ਦਿਹਾੜੀ ਕਰਦਾ ਜੀ ਆਪਣੀ ਕਿਰਤ ਕਮਾਈਏ ਡਰਾਈਵਰੀ ਦਾ ਕੰਮ ਕਰਦਾ ਸੀਗਾ ਖੇੜ ਮੋਹਾਲੀ ਵਿੱਚ ਜਦੋਂ ਇਹਨੇ ਪਰਚਾ ਦਰਜੇ ਕਰਾਉਣ ਦੀ ਕੋਸ਼ਿਸ਼ ਕੀਤੀ ਰੋਪੜ ਪ੍ਰਸ਼ਾਸਨ ਕੋਲ ਜੀ ਤੇ ਉਹ 10 15 ਬੰਦੇ ਲੈ ਕੇ ਤੇ ਫਲੈਟ ਚ ਆ ਗਿਆ ਉਹਦੇ ਕੋਲ 45 ਬੋਰ ਦਾ ਅਸਲਾ 315 ਪੰਪ ਐਕਸ਼ਨ ਕਰਨਾ ਹੈਗੀ ਉਹਦੀਆਂ ਬਣੀਆਂ ਹੋਈਆਂ ਜੀ ਤੇ ਮੈਨੂੰ ਇਹ ਨਹੀਂ ਪਤਾ ਉਹ ਬਣ ਕਿਹੜੇ ਉਹਦੇ ਵਿੱਚ ਗਈਆਂ ਕਿਉਂਕਿ ਉਹਦੇ ਪਰ ਨਜਾਇਜ਼ ਅਸਲੇ ਦਾ ਇੱਕ ਪਰਚਾ ਵਿਚਾਰ ਤੇ ਇਨ ਕੋਰਟ ਚ ਚੱਲਦਾ ਸੀਗਾ ਜੀ ਹੁਣ ਚਲੋ ਪ੍ਰਸ਼ਾਸਨ ਵਿੱਚ ਚੰਗੇ ਮਾੜੇ ਅਧਿਕਾਰੀ ਹੁੰਨੇ ਆ ਉਹ ਉਹਨੇ ਅਸਲ ਆਪਣਾ ਪੈਸੇ ਦੇ ਕੇ ਬਣਵਾਇਆ ਜਾਂ ਕਿਹੜੀ ਰਾਜਨੀਤਿਕ ਪਹੁੰਚ ਨਾਲ ਬਣਵਾਇਆ ਉਹ ਉਹ ਜਾਣਦਾ ਜਾਂ ਬਣਾਉਣ ਵਾਲੇ ਜਾਣਦਾ ਇਹਦੀ ਦਿੱਤੀ ਹੋਈ ਦਰਗਾਸਤਪੁਰ ਕੋਈ ਕਾਰਵਾਈ ਨਹੀਂ ਹੋਈ ਉਹ ਸਾਡੀ ਦਰਗਾਸਤ ਐਦਾਂ ਹੀ ਬੰਦ ਹੋ ਗਈ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਦੀ ਆਰਟੀਆਈ ਪਾ ਰਹੇ ਹਾਂ ਜੀ ਐਸਐਸਪੀ ਦਫ਼ਤਰ ਜੀ ਚਲੋ ਉੱਥੇ ਹੁਣ ਜਿਹੜੇ ਨਵੇਂ ਐਸਐਸਪੀ ਸਾਹਿਬ ਆਏ ਆ ਆਪਣੇ ਗੁਲਜੀਤ ਸਿੰਘ ਖਰਾਨਾ ਜੀ ਉਹ ਚਲੋ ਹਰੇਕ ਦੀ ਗਰੀਬ ਦੀ ਸਾਡੀ ਗੱਲਬਾਤ ਸੁਣਦੇ ਸਾਨੂੰ ਹਜੇ ਨਾਲ ਨੂੰ ਮਿਲਣ ਦਾ ਸਮਾਂ ਨਹੀਂ ਜੀ ਮਿਲਿਆ ਹੈਗਾ ਹੁਣ ਅਸੀਂ ਇਹਨਾਂ ਦਾ ਕੇਸ ਦੁਬਾਰੇ ਤੇ ਉਸ ਬੰਦੇ ਨੇ ਜਦੋਂ ਉਹਨੂੰ ਧਮਕੀਆਂ ਦਿੱਤੀਆਂ ਇਹਦੇ ਗਨ ਪੁਆਇੰਟ ਤੇ ਉਹਨੂੰ ਕਿਹਾ ਕਿ ਵੀ ਪਰਚਾ ਵਾਪਸ ਲੈ ਲੈ ਤੇ ਮੁੜ ਕੇ ਉਸ ਬੰਦੇ ਦੀ ਆਪਣੀ ਜਿਹੜੀ ਕਿਰਤ ਕਮਾਈ ਦਾ ਸਾਧਨ ਸੀਗਾ ਇਹਦਾ ਉਹ ਵੀ ਛੁੱਟ ਗਿਆ ਜੀ ਇਹਨੂੰ ਨੌਕਰੀ ਤੇ ਕੱਢ ਦਿੱਤਾ ਗਿਆ ਵੀ ਤੇਰੇ ਕੋਲ ਤੌਰੇ ਬੰਦੇ ਤੈਨੂੰ ਧਮਕਾਉਣ ਆਉਂਦੇ ਆਂ ਐਦਾਂ ਕਰਨ ਆਉਂਦੇ ਆਂ ਇਹਦੀ ਕਿਰਤ ਇਹਦੇ ਕੋਲ ਇੱਕ ਬੇਟੀ ਹੈ ਛੋਟੀ ਪਛੰਗਣ ਜੀ ਇਹ ਆਪਣੇ ਪਰਿਵਾਰ ਦਾ ਗੁਜ਼ਾਰਾ ਹੁਣ ਤੇ ਆਹ ਦਿਹਾੜੀ ਜੋਤੇ ਕਰਕੇ ਕਰਦਾ ਜੀ ਕਦੇ ਕਿਸੇ ਨਾਲ ਚਲੇ ਗਿਆ ਕਦੇ ਕਿਸੇ ਨਾਲ ਚਲੇ ਗਿਆ ਕੰਮ ਇਕੱਠਿਆਂ ਨਹੀਂ ਕੀਤੇ ਸੀਗੇ ਜੀ ਉਹ ਚਾਹੇ ਕਿਸ ਕਾਨੂੰਨ ਦੀ ਨਿਗਾ ਵਿੱਚ ਚੰਗੇ ਆ ਜਾਂ ਮਾੜੇ ਆ ਉਹ ਬਾਅਦ ਦੀ ਬਿਚਾਰੀ ਆ ਨਾ ਇਕੱਠਿਆਂ ਨੇ ਜੇਲਾਂ ਕੱਟੀਆਂ ਜੋ ਚਲੋ ਸਜ਼ਾ ਬਣਦੀ ਸੀਗੀ دنیਵੀ ਤੌਰ ਤੇ ਜੀ ਉਸ ਚੀਜ਼ ਦੀ ਉਹ ਬੰਦੇ ਨੇ 15 ਲੱਖ ਦੀ ਫੋਰਚਨਰ ਖਰੀਦੀ ਪਹਿਲਾਂ ਜੀ ਇਹਨਾਂ ਨੂੰ ਝੂਠ ਬੋਲ ਕੇ ਜੀ ਤੇ ਉਹ ਧਰਮ ਦੇ ਮੈਂ ਇਹ ਕਹਿਣਾ ਚਾਹੁੰਦਾ ਜਿਹੜੇ ਪੁਲਿਸ ਦੇ ਮਾੜੇ ਇਨਸਾਨ ਆ ਜੀ ਉਹ ਪੁਲਿਸ ਦੀ ਵਰਦੀ ਵਿੱਚ ਲੋਕਾਂ ਦਾ ਸ਼ੋਸ਼ਣ ਕਰਦੇ ਆ ਜੀ ਜਿਹੜੇ ਧਰਮ ਦੇ ਬਾਣੀ ਵਿੱਚ ਲੋਕ ਆ ਉਹ ਧਰਮ ਦੇ ਬਾਣੀ ਵਿੱਚ ਗਰੀਬ ਸਿੱਖਾਂ ਦਾ ਸ਼ੋਸ਼ਣ ਕਰਦੇ ਆ ਸ਼ੋਸ਼ਣ ਕਿਸ ਤਰੀਕੇ ਨਾਲ ਹੋ ਰਿਹਾ ਅਮਰਤਪਾਲ ਮੈਰੇ ਨੂੰ ਪਤਾ ਲੱਗ ਗਿਆ ਵੀ ਸਾਡਾ ਜਿਹੜਾ ਕੇਸ ਵਾਰਾ ਮਨੇ ਅਹਰਵਿੰਦਰ ਸਿੰਘ ਵੀ ਇਹਨੂੰ ਮਾਪੇਂ ਦੀਆਂ ਗਾਲਾਂ ਕੱਢੀਆਂ ਗਈਆਂ ਉਹ ਤੁਹਾਨੂੰ ਇਸ ਰਿਕਾਰਡਿੰਗ ਤੁਹਾਨੂੰ ਉੱਪਰ ਸਾਰੇ ਪ੍ਰੈਸ ਨੂੰ ਦੇ ਦਾਂਗੇ ਤੁਸੀਂ ਚਲਾਉ ਵੀ ਦਿਓ ਜੀ ਉਹ ਤੇ ਵੀ ਐਦਾਂ ਗੱਲਬਾਤ ਹੋਈ ਏ ਜੀ ਹਨਾ ਤੇ ਉਸ ਬੰਦੇ ਨੇ ਕੀ ਕੀਤਾ ਉਹਨੇ ਸਿੱਧੀ ਗੱਲ ਨਹੀਂ ਕਹੀ ਮਨਿੰਦਰ ਨੂੰ ਕਿਉਂਕਿ ਪੈਸਾ ਸਭ ਤੋਂ ਵੱਡੀ ਜਾਤ ਆ ਤੇ ਪੈਸੇ ਹੀ ਸਭ ਤੋਂ ਵੱਡੀ ਸ਼ਕਤੀ ਆ ਉਹਨੂੰ ਇਹ ਆ ਵੀ ਮੈਂ ਇਹਦੇ ਗਰੀਬ ਕਰਕੇ ਜੇ ਮਨਿੰਦਰ ਨਾਲ ਬਗੜਦੀ ਉਹ ਮੇਰਾ ਨੁਕਸਾਨ ਨਾ ਕਰ ਦੇਵੇ ਦੋਨੇ ਆਪਸੇ ਵਿੱਚ ਅਮੀਰ ਬੰਦੇ ਆ ਜੀ ਤੇ ਗਰੀਬ ਵਿੱਚ ਪੀਸਿਆ ਜਾਂਦਾ ਇਸ ਗੱਲ ਦੇ ਵਿੱਚ ਜੀ ਉਹਨੇ ਇਹਨੂੰ ਕਿਹਾ ਵੀ ਤੂੰ ਆਪਣਾ ਨਾ ਇੱਕ ਫੇਸਬੁੱਕ ਤੇ ਮੇਰੀ ਸਟੋਰੀ ਪਾ ਦੇ ਉਹ ਵਟਸਐਪ ਤਰੀਕੇ ਪਾਤੀ ਵੀ ਤੂੰ ਇਹ ਕਹ ਦੇ ਵੀ ਜਿਹੜਾ ਮਨਿੰਦਰ ਸਿੰਘ ਆ ਵੀ ਉਹ ਪ੍ਰਧਾਨਗੀ ਦਾ ਭੁੱਖਾ ਇਨਸਾਨ ਆ ਜੀ ਵੀ ਫਿਰ ਮੈਂ ਤੇਰੇ ਕੇਸ 'ਚ ਵੱਡ ਜਾਊਂਗਾ ਸਿੱਧਾ ਇੰਡਾਇਰੈਕਟਲੀ ਸਿੱਧਾ ਮੈਂ ਉਹਦੇ ਨਾਲ ਬੈਂਚ ਨਹੀਂ ਸਕਦਾ ਇਹਨੇ ਇਹ ਸਿੱਧਾ ਸਾਫ਼ ਸਪਸ਼ਟ ਬੰਦਾ ਜੋ ਇਹਦਾ ਗੱਲ ਦਿਲ ਵਿੱਚੋਂ ਇਹਦੇ ਮੂੰਹ ਤੇ ਆ ਰਹੀ ਕਿਉਂਕਿ ਜੇ ਆਪਾਂ ਕਹੀਏ ਕਿਸੇ ਦਾ ਸਾਫ਼ ਤਾਂ ਐਵੇਂ ਨਹੀਂ ਦਿੱਤਾ ਜਾਂਦਾ ਹੁੰਦਾ ਵੀ ਇਹ ਮੈਨੂੰ ਪੈਸੇ ਦੇ ਕੇ ਬੁਲਾ ਲੂਗਾ ਜਾਂ ਮੈਂ ਇਹਨੂੰ ਪੈਸੇ ਦੇ ਲਾਲਚ ਚ ਬੁਲਾ ਲਿਆ ਸਾਡਾ ਗੁਰਸਿੱਖੀ ਨਾਲ ਤੇ ਪਿਆਰ ਆਸੀਂ ਬਹੁਤ ਪੁਰਾਣੇ ਜਾਣਦੇ ਆਂ ਕਿ ਸਾਡੇ ਨਾਲ ਉਹਨਾ ਇੱਕ ਦੂਜੇ ਨੂੰ ਤੇ ਇਹਨੇ ਸੁੱਤਾ ਉਹਨੂੰ ਕਰਤਾ ਮਨਾ ਮੈਰੋ ਨੂੰ ਅਮਰਤਪਾਲ ਨੂੰ ਕਹਿੰਦਾ ਬਿਰ ਜੇ ਤਾਂ ਮੇਰਾ ਸਾਥ ਤੇ ਜਣਾ ਸਿੱਧਾ ਦੇ ਪਰ ਆ ਚੁੱਫਤ ਚਰਾਕੀਆਂ ਜੀ ਨਾ ਕਰ ਵੀ ਮੈਂ ਤੇਰੀ ਪਹਿਲਾਂ ਪੋਸਟ ਪਾਉਂਗਾ ਤੂੰ ਫਿਰ ਮੇਰੇ ਨਾਲ ਆਉਂਗਾ ਇਹਨੇ ਮਨਾ ਕਰਤਾ ਕਹਿੰਦਾ ਮੈਨੂੰ ਕਿਸੇ ਦੇ ਸਾਥ ਦੀ ਲੋੜ ਨਹੀਂ ਮੈਂ ਆਪਣੇ ਪ੍ਰਮਾਤਮਾ ਕੀ ਅਰਦਾਸ ਬੇਨਤੀ ਕਰੂੰਗਾ ਵੀ ਜਿਹੜਾ ਬੰਦਾ ਧਰਮ ਦਾ ਬਾਣਾ ਪਾ ਕੇ ਜਾਤ ਪਾਤ ਬਰਤੀ ਮੇਰੀ ਮਾਂ ਭੈਣ ਨੂੰ ਗਾਲਾਂ ਕੱਢਦਾ ਕਦੋਂ ਨੂੰ ਮਾਪੇ ਦੇਖ ਲੂੰਗਾ ਉਹ ਚਾਹੀ ਸੀ ਕਾਨੂੰਨ ਦੇ ਤਰੀਕੇ ਨਾਲ ਦੇ ਕੀ ਚਾਹੀਏ ਉਹ ਤੇ ਪਰ ਪੰਚਾਇਤ ਕਰਾਈ ਜਾਈ ਹੈ ਨਾ ਜੀ ਵੀ ਇਹਨੂੰ ਇਹਨੇ ਆਪਣਾ ਗੁੱਸਾ ਕਨੇ ਪਾਲ ਰਿਹਾ ਜੀ ਅੰਦਰ ਵਿਚਾਰਾ ਇਹ ਉਹ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ ਜੀ ਉਦੋਂ ਤੁਹਾਨੂੰ ਪਤਾ ਪਿੱਛੇ ਦੇ ਅਮਰਤਪਾਲ ਨੇ ਮਹਿਰੂਨ ਇੱਕ ਹੋਰ ਢੋਂਗ ਜਰਾ ਜਾਇ ਤਾਂ ਨਾਨਕਸਰ ਵਾਲਾ ਹਨ ਜੀ ਉੱਥੇ ਸਾਡਾ ਕਿਤਨਾ ਗਿੱਤੇ ਜਿਹੜਾ ਲੱਖਾ ਬਾਬਾ ਜੀ ਉਹਨਾਂ ਨਾਲ ਵੀ ਅਸੀਂ ਦਿਲ ਤੋਂ ਦੁਖੀ ਹਾਂ ਵੀ ਜਿਹੜੇ ਇਨਸਾਨ ਨੇ ਬਾਬਾ ਅਨੰਦ ਸਿੰਘ ਜੀ ਮਹਾਪੁਰਸ਼ਾਂ ਬਾਰੇ ੱਡੀ ਗਲਤ ਸ਼ਬਦਾਵਰੀ ਬੋਲਣ ਦੀ ਕੋਸ਼ਿਸ਼ ਕਰੀ ਹੋਵੇ ਜਾਂ ਉਸ ਨਾਨਕਸਰ ਜਿਹੜਾ ਸਿਫਤੀ ਦਾ ਘਰ ਆ ਅਸੀਂ ਅੱਜ ਵੀ ਕਹਿੰਨੇ ਤਾਂ ਪਹਿਲਾਂ ਵੀ ਕਹਿੰਦੀ ਸੀ ਕਿ ਵੀ ਅਸੀਂ ਸਾਰੇ ਸੰਤਾਂ ਮਹਾਪੁਰਸ਼ਾਂ ਦੀ ਦਿਲ ਤੋਂ ਇੱਜ਼ਤ ਕਰਦੇ ਹਾਂ ਅਸੀਂ ਉਹਨਾਂ ਦੀ ਚੁੱਤੀ ਸਮਾਨ ਵੀ ਨਹੀਂ ਹੈਗੇ ਉਹਨੇ ਇਦਾਂ ਦੀ ਉਹ ਸਟੰਟबाजी ਦੀ ਖੇਲੀ ਤਾ ਜੇਕਰ ਜਥੇਦਾਰ ਬੱਬਲਬੀਰ ਸਿੰਘ ਜੀ ਜਾਂ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਉਹ ਤੇ ਕੋਈ ਸਖਤ ਐਕਸ਼ਨ ਲੰਨੀ ਆ ਠੀਕ ਆ ਹਰੇਕ ਮੈਂ ਤਾਂ ਪਹਿਲਾਂ ਹੀ ਕਹਿੰਨਾ ਵੀ ਪ੍ਰਸ਼ਾਸਨ ਦਾ ਬਾਣਾ ਪਾ ਕੇ ਵੀ ਲੋਕ ਗਲਤਾਂ ਨਹੀਂ ਧਰਮ ਦਾ ਬਾਣਾ ਪਾ ਕੇ ਵੀ ਲੋਕ ਗਲਤਾਂ ਹੁਣ ਗਲਤੀ ਕਰੇ ਕੋਈ ਐਸਐਚਓ ਲੈਵਲ ਦਾ ਬੰਦਾ ਜਾਂ ਡੀਐਸਪੀ ਲੈਵਲ ਦਾ ਬੰਦਾ ਆਪਾਂ ਉੱਥੇ ਡੀਏ ਆਈਜੀ ਨੂੰ ਮਾੜਾ ਕਹੀਏ ਉਹ ਸਾਡੀ ਇੱਕ ਉਹ ਹੋਊਗੀ ਵੀ ਸਾਡੀ ਕੋਈ ਨਿੱਜੀ ਰੰਜਿਸ਼ ਹੋਊਗੀ ਵੀ ਡੀਆਈਜੀ ਨਾਲ ਜੀ ਨਾ ਤਾਂ ਉੱਥੇ ਆਪਾਂ ਨੂੰ ਐਸਐਚਓ ਨੂੰ ਮਾੜਾ ਕਹਿਣਾ ਚਾਹੀਦਾ ਡੀਐਸਪੀ ਨੂੰ ਮਾੜਾ ਕਹਿਣਾ ਚਾਹੀਦਾ ਜੀ ਤੇ ਹੁਣ ਮੇਰੇ ਨਾਲ ਮੈਂ ਇੱਕ ਗੱਲ ਹਾਂਜੀ ਨਾਨਕ ਸਰ ਤੇਰੇ ਬਾਰੇ ਨਹੀਂ ਪੁੱਛਦਾ ਨਹੀਂ ਪਰ ਉਸ ਬੰਦੇ ਨੇ ਨਾਨਕ ਸਰ ਨੂੰ ਨਹੀਂ ਨਹੀਂ ਗੱਲ ਪਤਾ ਕੀ ਹੈ ਜੀ ਜੋ ਪਾਰਟੀ ਦੀ ਗੱਲ ਕੀਤੀ ਹੈ ਨਾ ਹਾਂਜੀ ਪਾਰਟੀ ਦੀ ਵੀ ਫਿਰ ਕੰਮ ਕਰਾ ਹਾਂਜੀ ਉਹ ਤਾਂ ਕਰਨੇ ਬੰਦਾ ਜੇ ਜਿਵੇਂ ਜਿੰਨੀਆਂ ਨਹੀਂ ਪਰ ਇੱਕ ਬੰਦਾ ਬਾਬਾ ਜੀ ਦੇਖੋ ਇਹਨਾਂ ਦਾ ਨਾ ਕੋਈ ਮਸਲਾ ਹੋ ਗਿਆ ਅਮਰਤਪਾਲ ਮਹਿਰ ਉਹ ਬੰਦਾ ਹੈ ਜੇਕਰ ਉਹਨੂੰ ਮਾਰ ਦੇ ਕਿਤੇ ਪਤਾ ਲੱਜੇ ਬੰਬੇ ਕਿਸੇ ਨੇ ਕੋਈ ਧੀ ਭੈਣ ਦੇ ਮਸਲੇ ਦੀ ਗੱਲ ਹੈ ਜਾਂ ਕੋਈ ਹੋਰ ਮਸਲਾ ਉਹ ਜਹਾਜ਼ ਚੜ੍ਹ ਕੇ ਬੰਬੇ ਨੂੰ ਚਲੇ ਜਾਂਦਾ ਹੈ ਉਹ ਆਪਣੀ ਉਹਦੀ ਨਿੱਜੀ ਤਾਂ ਉਹਦੀ ਕੋਈ ਉਹ ਕਮਾਈ ਹੈ ਨਹੀਂ ਸੰਗਤ ਦੇ ਤੇ ਪੈਸੇ ਲੈ ਮੇਰੀ ਬੇਨਤੀ ਸੁਣਿਓ ਮੇਰਾ ਪਿੰਡ ਚਮਕੌਰ ਸਾਹਿਬ ਉਹ ਮੋਗਾ ਸਾਡਾ ਕਿੰਨਾ ਕੁ ਫਰਕ ਆਪਸ ਵਿੱਚ ਹੀ ਜੇਕਰ ਉਹਨੇ ਸੱਚ ਝੂਠ ਦਾ ਕੋਈ ਨਤਾਰਾ ਕਰਨਾ ਸੀਗਾ ਉਹ ਮੈਨੂੰ ਚਮਕੌਰ ਸਾਹਿਬ ਬੁਲਾਉਂਦਾ ਮੇਰੇ ਨਾਲ ਸੰਪਰਕ ਕਰਦਾ ਮੈਂ ਉਹਨੂੰ ਮਹਾਰਾਜ ਦੀ ਜੂਰੀ ਚ ਮੈਨੂੰ ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਬਹੁਤ ਬੀਆਪੀ ਬੰਦਾ ਹਾਂ ਆਪ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਵੀ ਮੈਂ ਆਪਣੇ ਪਿੰਡੇ ਰਹਿਣਿਆ ਜੀ ਜਾਂ ਚੰਗੌਰ ਸਾਹਿਬ ਹੁੰਨਾ ਮੈਨੂੰ ਫਿਰ ਵੀ ਜਿੱਥੇ ਮਰਜ਼ੀ ਮਾਰਾ ਦੇ ਜੂਰੀ ਵਿੱਚ ਆ ਕੇ ਬੁਲਾ ਲਿਓ ਵੀ ਬਰਿੰਦਰ ਸਿੰਘ ਤੋਂ ਸੱਚਾ ਜਾਂ ਝੂਠਾ ਉਹ ਮੇਰੇ ਵੱਲ ਕਾਤੇ ਨਹੀਂ ਆਇਆ ਕਿਉਂਕਿ ਉਹਨੂੰ ਸਚਾਈ ਦਾ ਪਤਾ ਵੀ ਬਰਿੰਦਰ ਸਿੰਘ ਸੱਚਾ ਵੀ ਮੈਂ ਜਿਹਦੇ ਕੋਲ ਗਿਆ ਤਾਂ ਮੇਰੇ ਉੱਤੇ ਬੇਇੱਜ਼ਤੀ ਹੋਊਗੀ ਫਿਰ ਮੈਂ ਚਲੋ ਮੈਨੂੰ ਹੁਣ ਹੁਣ ਐਮਪੀ ਬਣਿਆ ਜੀ ਉਹ ਹੁਣ ਮੈਂ ਖੰਡੂਰ ਸਾਹਿਬ ਵਾਲਿਆਂ ਸੰਗਤਾਂ ਨੂੰ ਕੀ ਮਾਰਾ ਥੋੜੀ ਕਹੂੰਗਾ ਪਰ ਮੈਂ ਇੱਕ ਗੱਲ ਖੰਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਜ਼ਰੂਰ ਕਰਦਾ ਤੁਸੀਂ ਮੈਨੂੰ ਖੰਡੂਰ ਸਾਹਿਬ ਕਿਸ ਮੇਤੇ ਪੁੱਛ ਰਹੇ ਹੋ ਕਿ ਉੱਥੇ ਮਾਵਾਂ ਨੇ ਇਹ ਕਹਿ ਕੇ ਵੋਟਾਂ ਪਾਈਆਂ ਵੀ ਜੇਕਰ ਸਾਡੀ ਬੋਟ ਪਾਉਣ ਨਾਲ ਕਿਸੇ ਮਾਂ ਦਾ ਪੁੱਤ ਬਾਹਰ ਆ ਜਵੇ ਕਿਉਂਕਿ ਮਾਂ ਚ ਇੱਕ ਮਮਤਾ ਹੁੰਦੀ ਆ ਵੀ ਚਲੋ ਕਿਦਰ ਤੇ ਪੁੱਤ ਬਾਹਰ ਆ ਜਾਊਗਾ ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਹਾਂ ਜਿਸ ਤੁਸੀਂ ਪੁੱਤ ਨੂੰ ਪੁੱਤ ਸਮਝਦੇ ਆ ਉਹ ਪੁੱਤ ਮਹਾਰਾਜ ਦੀ ਯੂਰੀ 'ਚ ਖੜ ਕੇ ਝੂਠ ਬੋਲਦਾ ਜੇਕਰ ਮੇਰਾ ਪਿਓ ਜਾਂ ਮੇਰਾ ਸਾਗਾ ਭੈਣ ਭਾਈ ਵੀ ਮਹਾਰਾਜ ਦੀ ਯੂਰੀ 'ਚ ਖੜ ਕੇ ਝੂਠ ਬੋਲੂਗਾ ਮੈਂ ਉਹਦੇ ਨਾਲ ਰਿਸ਼ਤਾ ਤੋੜਨ ਤੱਕ ਦਾ ਜੁੜ ਤੇ ਰੱਖਣਾ ਮਹਾਰਾਜ ਦੀ ਕਿਰਪਾ ਨਾਲ ਕੁਕੀ ਆਪਾਂ ਨੇ ਇਹ ਨਹੀਂ ਵੀ ਲੋਕ ਸਾਨੂੰ ਹੁਣ ਜਦੋਂ ਮੇਰੀ ਇਹ ਸਾਰੀ ਗੱਲਬਾਤ ਹੋਈ ਹੈ ਮੈਨੂੰ ਸਜ਼ਾਈ ਕਿਹਾ ਗਿਆ ਹਕੂਮਤਾਂ ਨੇ ਝੂਠਾ ਪਰਚਾ ਪਾਤਾ ਇਦਾਂ ਕਰਤਾ ਮੈਨੂੰ ਗੰਗੂ ਦੀ ਇਲਾਦ ਕਿਹਾ ਗਿਆ ਤਾਂ ਮੈਨੂੰ ਲੋਕਾਂ ਦੀ ਕੋਈ ਨਿੰਦਿਆ ਦੀ ਜਾਂ ਕੋਈ ਅਜੋਦੇ ਬਾਦ ਮੇਰੀ ਜਿਹੀ ਉਸਤਤ ਕਰੂਗਾ ਤਾਂ ਮੈਂ ਪ੍ਰਸ਼ਾਦਾ ਖਾਣਾ ਨਹੀਂ ਛੱਡ ਦੇਣਾ ਵੀ ਮੇਰੀ ਲੋਕਾਂ ਨੇ ਇੱਜ਼ਤ ਕਰਤੀ ਜਦੋਂ ਮੇਰੀ ਬੇਇੱਜ਼ਤੀ ਕਰਦੇ ਸੀਗੇ ਉਦੋਂ ਮੈਂ ਭੁੱਖਾ ਨਹੀਂ ਸੁੱਤਾ ਸੀ ਸਿੱਧੀ ਗੱਲ ਆ ਕਾਪਾ ਗੁਰੂ ਘਰ ਰਹੇ ਆ ਉੱਥੀ ਸੇਵਾ ਪਾਣੀ ਕਰਦੇ ਰਹੇ ਆ ਆਪਣੇ ਘਰਾਂ ਰਹੇ ਆ ਜੀ ਵੀ ਮੈਂ ਕਦੇ ਲੋਕਾਂ ਨੂੰ ਦੇਖ ਕੇ ਨਹੀਂ ਚੱਲਦਾ ਵੀ ਇੱਧਰ 10 ਲੱਖ ਬੰਦਾ ਮੈਂ ਸੱਚ ਬੋਲਦਾ ਹਾਂ ਚਾਹੀ ਮੈਨੂੰ ਪ੍ਰੈਸ ਕਾਨਫਰੈਂਸ ਕਰਨ ਤੋਂ ਬਾਅਦ ਕੋਈ ਮਾਰਜ ਵੀ ਮੈਂ ਜਿਹੜਾ ਸੱਚ ਬੋਲਣਾ ਆਪਣੇ ਗੁਰੂ ਨੂੰ ਮੁੱਖ ਰੱਖ ਕੇ ਬੋਲਣਾ ਕਿਸੇ ਨੂੰ ਮੁੱਖ ਰੱਖ ਕੇ ਨਹੀਂ ਬੋਲਣਾ ਆ ਜਿਹੜੀ ਪ੍ਰੈਸ ਕਾਨਫਰੈਂਸ ਹੋਈ ਆ ਕੋਈ ਵੀ ਬੰਦਾ ਮਹਾਰਾਜ ਜੀ ਜੂਰੀ 'ਚ ਖੜ ਕੇ ਗਏ ਜਵੇ ਵੀ ਬਰਿੰਦਰ ਨੂੰ ਮੈਂ 2 ਘੰਟੇ ਪਹਿਲਾਂ ਫੋਨ ਕਰਕੇ ਜਾਂ 4 ਘੰਟੇ ਪਹਿਲਾਂ ਫੋਨ ਕਰਕੇ ਮੈਂ ਪ੍ਰੈਸ ਕਾਨਫਰੈਂਸ ਕਰਾਈ ਆ ਜਿਹੜੀ ਪੀਸੀ ਦਾ ਮੈਂ ਉਦੋਂ ਕਿਹਾ ਉਹ ਦੱਸ ਦੋ ਤਾਂ ਕਿ ਐਸੀ ਜੀ ਪੀਸੀ ਦਾ ਦੇਖੋ ਜਿਹੜਾ ਉਹ ਗਿਆਨੀ ਰਘਵੀਰ ਜੀ ਮੈਂ ਇਹਨਾਂ ਕੀ ਕਹਿਣਾ ਚਾਹੁੰਦਾ ਜਿਹੜਾ ਉਹ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਆ ਜੀ ਉਹਨਾਂ ਨੂੰ ਮਨਜੀ ਤੌਰ ਤੇ ਜਾਣਦਾ ਵੀ ਉਸ ਇਨਸਾਨ ਨੇ ਜਦੋਂ ਜਥੇਦਾਰ ਸੀਗਾ ਆਨੰਦਪੁਰ ਸਾਹਿਬ ਉਹਨੇ ਛੋਟੇ ਵੀਰਦੀ ਕੈਸਾਂ ਦੀ ਵਿਧਵੀ ਦਾ ਜਿਹੜਾ ਫੈਸਲਾ ਸੀਗਾ ਉਹ 20000 ਚ ਕਰਵਾਤਾ ਸੀਗਾ ਉਹ 20000 ਚ ਹੋਇਆ ਕਿਵੇਂ ਜਿਹੜਾ ਸਾਨੂੰ 10-10000 ਉਹ ਪਰਿਵਾਰ ਨੂੰ ਡੰਡ ਲੱਗੇ ਸੀਗੇ ਉਹ ਬੀਬੀ ਨੇ ਕੀ ਕੀਤੀ ਚੋਹਤ ਚਲਾਕੀ ਸਭ ਵਿੱਚ ਹੁੰਦੀ ਆ ਪਰ ਆਪਾਂ ਨੂੰ ਚੋਹਤ ਚਲਾਕੀ ਪ੍ਰਮਾਤਮਾ ਅੱਗੇ ਨਹੀਂ ਕਰਨੀ ਚਾਹੀਦੀ ਚੋਹਤ ਉੱਥੇ ਬਣੋ ਜਿੱਥੇ ਸਾਹਮਣੇ ਵਾਲਾ ਬੰਦਾ ਚੋਹਤ ਤੇ ਰਾਈ ਕਰੇ ਠੀਕ ਹੈ ਗੁਣ ਸਭ ਤੋਂ ਹੁੰਦੇ ਨੇ ਚੰਗੇ ਮਾੜੇ ਪਰ ਸਾਹਮਣੇ ਬੰਦੇ ਦੇ ਧਿਆਨ ਕੇ ਮਾੜੀ-ਮੁੱਢੀ ਲ ਉਸ ਬੰਦੇ ਨੇ ਕੀ ਕੀਤਾ ਜਦੋਂ ਬੰਦੇ ਉਹਨਾਂ ਦੇ ਕੇਸਾਂ ਦੀ ਬਦਬੀ ਹੋਈ ਹੋਈ ਹੈ ਤਿੰਨਾਂ ਦੀ ਉਹ ਕਹਿੰਦੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਲਾ ਸਕਦੇ ਹੈਗੇ ਵੀ ਇਹ ਬੰਦੇ ਅਮਰਤਧਾਰੀ ਨਹੀਂ ਹੈਗੇ ਵੀ ਤਾਕਤਾਂ ਤੇ ਜਿਹੜੀ ਗੁਰੂ ਮਰਿਆਦਾ ਹੈ ਸਿੱਖ ਇਤਿਹਾਸ ਦੀ ਮਰਿਆਦਾ ਵੀ ਉੱਥੇ ਅਮਰਤਧਾਰੀ ਬੰਦੇ ਨੂੰ ਸਜ਼ਾ ਦਿੱਤੀ ਜਾ ਸਕਦੀ ਹੈ ਕਹਿੰਦੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ ਹੈਗੇ ਕਹਿੰਦੇ ਐਂ ਕਰੋ ਤੁਸੀਂ 20000 ਰੁਪਏ ਵਾਪਸ ਘਰ ਤੇ ਲੈ ਕੇ ਜਾਣਾ ਤੁਸੀਂ ਇਹਦੇ ਵਿੱਚ ਇੱਕ ਕੋਰ ਕਮੇਟੀ ਸ਼ਰਮਣੀ ਆਪਣਾ ਗੁਰਦੁਰਾ ਗੁਰਦਰਾ ਪ੍ਰਬੰਧਕ ਕਮੇਟੀ ਦੇ ਅਜਮੇਰ ਸਿੰਘ ਖੇੜਾ ਜੀ ਵੀ ਵਿੱਚ ਸੀਗੇ ਜੀ ਉਹਨਾਂ ਦੀ ਗੱਡੀ ਦੇ ਵਿੱਚ ਬੈਠ ਕੇ ਉਹ ਬੀਬੀ ਆਈ ਆ ਮਰੰਡੇ ਤੋਂ ਜਿਨ੍ਹਾਂ ਦੇ ਪੁੱਤ ਤੇ ਕੇਸਾਂ ਵਿੱਚ ਆਂਡੇ ਮਾਲਣ ਦਾ ਦੋਸ਼ ਲੱਗਿਆ ਹੋਇਆ ਤੇ ਜੀ ਇੱਥੇ ਸ਼ਰਮਣੀ ਕਮੇਟੀ ਕੋਰ ਕਮੇਟੀ ਦੇ ਮੈਂਬਰ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਬੀਬੀ ਤੂੰ ਕੱਲੀ ਆ ਤੇਰੇ ਪੁੱਤ ਦੇ ਦੋਸ਼ ਲੱਗਿਆ ਇਹਨੇ ਕੇਸਾਂ ਦੀ ਬੇਅਦਬੀ ਕਰੀ ਆ ਆਂਡਾ ਮਾਰ ਕੇ ਠੀਕ ਆ ਹੁਣ ਜਦੋਂ ਉਹਦੇ ਗਾਣੇ ਇੱਕ ਜ਼ਿੰਮੇਵਾਰੀ ਵਾਲਾ ਬੰਦਾ ਇਹਨੂੰ ਗੱਡੀਆਂ 'ਚ ਬਿਠਾ ਕੇ ਲੈ ਕੇ ਆਊਗਾ ਅਸੀਂ ਆਪਣੇ ਮੋਟਰਸਾਈਕਲਾਂ ਤੇ ਗਏ ਆ ਯਾਨੀ ਉੱਥੇ ਸਾਨੂੰ ਇਹ ਲੱਗਿਆ ਜਿਵੇਂ ਵੀ ਅਸੀਂ ਔਰ ਇਹ ਕੇਸਗੜ੍ਹ ਸਾਹਿਬ ਆ ਕੇ ਕੋਈ ਗੁਨਾਹ ਕਰ ਲਿਆ ਹੋਵੇ ਜੋ ਉਹਨਾਂ ਦੇ 20000 ਰੁਪਏ ਚ ਜਿਹੜਾ ਇੱਕ ਉਹਨਾਂ ਜੋ ਮਜਬੀ ਪਰਿਵਾਰ ਤੋਂ ਸੀਗੀ ਬੀਬੀ ਉਹ ਗਰੀਬ ਪਰਿਵਾਰ ਤੋਂ ਸੀਗੀ ਹਨਾ ਜਿਹਦੇ ਪੁੱਤ ਨੇ ਆਂਟੇ ਮਲੇ ਤੇ ਉਹ ਮਾਂ ਨੇ ਤਾਂ ਹੱਥੇ ਜੋੜ ਤੇ ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ ਜੀ ਮੈਂ ਲੋਕਾਂ ਦੇ ਭਾਂਡੇ ਮਾਜ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਆ ਤੁਸੀਂ ਇਹਨਾਂ ਨੂੰ ਜਿਹੜੀ ਸਜ਼ਾ ਦੇਣੀ ਹੈ ਦੇ ਦਿਓ ਮੈਂ ਕੁਝ ਨਹੀਂ ਬੋਲ ਸਕਦੀ ਮੇਰੇ ਕੋਲ ਪੈਸੇ ਨਹੀਂ ਹੈਗੇ ਉਹ ਗਰੀਬ ਨੇ ਵਿਚਾਰੀ ਨੇ ਇਹੀ ਗੱਲ ਕਹਿਣੀ ਸੀਗੀ ਮਾਂ ਨੇ ਦੁਖੀ ਹੋ ਕੇ ਤੇ ਬਾਅਦ ਚ ਕਹਿੰਦੇ ਅਸੀਂ ਇਹਨਾਂ ਦੀ ਅਰਦਾਸ ਵੀ ਨਹੀਂ ਕਰ ਸਕਦੇ ਇਹਨਾਂ ਦੀ ਸਜ਼ਾ ਵੀ ਨਹੀਂ ਲਾ ਸਕਦੇ ਪੈਸੇ ਲੈ ਕੇ ਆਕਣੇ ਆਪਣੇ ਦੋ ਮੁਲਾਜ਼ਮ ਸ਼ਰਮਨੀ ਕਮੇਟੀ ਤੇ ਭੇਜ ਫਿਰ ਦੋ ਮੁਲਾਜ਼ਮ ਫੇਰ ਭੇਜੇ ਕਹਿੰਦੇ ਧਿਆਨ ਰੱਖਿਓ ਕਿ ਜਿਹਨਾਂ ਨੂੰ ਸਰੋਪਨਾ ਪਾ ਦੇਣਾ ਅਰਦਾਸੀਏ ਉੱਥੇ ਵੀ ਵੱਧ ਪੈਸੇ ਦੇ ਕੇ ਉਹ ਫਿਰ ਮੁਲਾਜ਼ਮ ਭੇਜੇ ਫੇ ਕਹਿੰਦੇ ਧਿਆਨ ਰੱਖਿਓ ਕਿ ਤੇ ਇਹਨਾਂ ਦੀ ਅਰਦਾਸ ਵੀ ਨਾ ਕਰਦੇਓ ਜਾਨੀ ਉਹਨਾਂ ਨੇ ਇੱਕ ਪੈਸੇ ਗੋਲ ਕੇ ਵਿੱਚ ਪਾਉਣ ਦੇ ਮਾਰਿਆਂ ਨੇ ਉਹ 20000 ਪਿੱਛੇ ਇੱਕ ਗੁਰੂ ਘਰ ਦੀ ਮਰਿਆਦਾ ਦੀ ੱਤਜੀਆਂ ੜਾਤੀਆਂ ਜਿਹਦੇ ਵਿੱਚ ਅਗਿਆਨੀ ਅਰਗਵੀਰ ਸਿੰਘ ਸਾਡੇ ਸਾਹਮਣੇ ਬੈਠੇ ਸੀਗੇ ਹੁਣ ਉਹ ਉਹਦੇ ਗਾਣੇ ਅਸਥਾਨ ਬਦਲੇ ਆ ਬਣਾ ਪਹਿਲਾਂ ਵੀ ਅਸਥਾਨ ਕੋਈ ਛੋਟਾ ਨਹੀਂ ਸੀਗਾ ਤਖਤਸ਼ਿਰੀ ਕੇਸਗੜ੍ਹ ਸਾਹਿਬ ਹੁਣ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਇਨਸਾਨ ਕੇਸਾਂ ਦੀ ਬੇਅਦਬੀ ਦਾ ਮੈਂ ਕਹੂੰਗਾ ਵੀ سزا 20000 ਦੇ ਸਤਾ ਹੁਣ ਇਹਨਾਂ ਨੇ ਇੱਕ ਕੋਰ ਕਮੇਟੀ ਬਣਾਈ ਸੀਗੀ ਜੀ ਆਪਣੀ ਵੀ ਬਿਰਿੰਦੇ ਸਿੰਘ ਦੇ ਮਸਲੇ ਦੀ ਜਾਂਚ ਕਰੀ ਜਾਵੇ ਉਹ ਸੱਚੀ ਆ ਜਾਂ ਝੂਠੀ ਆ ਉਹ ਕਮੇਟੀ ਵਿੱਚ ਹਾਜ਼ਰ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ 'ਚੋਂ ਇੱਕ ਵੀ ਬੰਦਾ ਮੇਰੇ ਘਰ ਆਇਆ ਹੋਵੇ ਮੈਨੂੰ ਕਿਸੇ ਦਾ ਫੋਨ ਆਇਆ ਹੋਵੇ ਪਿਛਲੇ ਦੋ ਸਾਲਾਂ 'ਚ ਜੀ ਮੇਰੇ ਕੋਲ ਤਾਂ ਕਿਸ ਨੇ ਪਹੁੰਚ ਨਹੀਂ ਕਰੀ ਜਿਵੇਂ ਮੈਂ ਇਹਨਾਂ ਦਾ ਕੋਈ ਜਾ ਮੈਂ ਪਾਕਿਸਤਾਨ ਤੋਂ ਆ ਕੇ ਰਹਿ ਰਿਹਾ ਹਾਂ ਜਾਂ ਮੈਂ ਵੀ ਇਹ ਧਰਤੀ ਜਾਂ ਪੰਜਾਬ ਦਾ ਵਸਿੰਦਾ ਹੈ ਨਹੀਂ ਜੀ ਕੱਲ ਨੂੰ ਮੇਰੀ ਫੋਟੋ ਕਿਸੇ ਕਾਂਗਰਸੀ ਬੰਦੇ ਨਾਲ ਕਿਸੇ ਅਕਾਲੀ ਦਲ ਨਾਲ ਕਿਸੇ ਭਾਜਪਾ ਨਾਲ ਕਿਸੇ ਵੀ ਪਾਰਟੀ ਨਾਲ ਲੀਕ ਆਊਟ ਹੋ ਗਈ ਮੈਨੂੰ ਇਹ ਨਾ ਕਹਿਣ ਬਰਿੰਦਰ ਸਿੰਘ ਤੂੰ ਆਏ ਹੋ ਗਿਆ ਜਾਂ ਤੂੰ ਬੋ ਹੋ ਗਿਆ ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ ਜਿਨੇ ਧੀ ਭੈਣ ਦੀਆਂ ਗਾਣਾ ਖਾਦੀਆਂ ਹੁਣ ਪੰਪਲ ਪ੍ਰੀਤ ਨੇ ਇਹ ਗੱਲ ਮੈਨੂੰ ਕਹੀ ਸੀਗੀ ਤੇਰੀ ਭੈਣ ਦਾ ਨੰਬਰ ਮੇਰੇ ਕੋਲ ਆ ਗਿਆ ਕੈਨੇਡਾ ਵਾਲੀ ਦਾ ਹੁਣ ਤੇਰਾ ਸੀ ਪਰਿਵਾਰ ਮਾਰੂਗਾ ਤੇ ਤੇਰੀ ਭੈਣ ਦਾ ਹਾਲ ਦੇਖੀ ਕੀ ਜਾਊਗਾ ਜਦੋਂ ਮੈਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦਾ ਵੀ ਪੰਪਰਪ੍ਰੀਤ ਤੂੰ ਕੱਲਾ ਹੀ ਜੇਲ੍ਹ ਚੋਂ ਨਿਕਲੇ ਆ ਮੈਂ ਕੱਲਾ ਹਾਂਗਾ ਤੂੰ ਕੱਲਾ ਆ ਜੀ ਜਿਵੇਂ ਨਿਪਟਦੀ ਹੋਊਗੀ ਆਪਾਂ ਦੋਨੇ ਦੇਖ ਲਾਂਗੇ ਮੈਂ ਤੈਨੂੰ ਦੱਸੂਗਾ ਵੀ ਤੇਰੀ ਭੈਣ ਦੀ ਇੱਜ਼ਤ ਹੁੰਦੀ ਕੀ ਆ ਹਰਵਿੰਦਰ ਸਿੰਘ ਆ ਇੱਕ ਗੁਰਸਿੱਖੀ ਨਾਤੇ ਮੇਰਾ ਭਰਾ ਹੀ ਮੇਰਾ ਕੋਈ ਸਗਾ ਭਰਾ ਨਹੀਂ ਇਹਨੂੰ ਮਰਿੰਦਰ ਸਿੰਘ ਨੇ ਮਾਪੇਂ ਦੀਆਂ ਗਾਲਾਂ ਕੱਢੀਆਂ ਇਸ ਬਿਰਦੀ ਵੀ ਕੋਈ ਨਹੀਂ ਸੁਣ ਰਿਹਾ ਹੈਗਾ ਨਾ ਕੋਈ ਪਰਚਾ ਦਰਜ ਨਾ ਉਹਦਾ ਕੋਈ ਅਸ ਆਪਣੀ ਫੇਸਬੁੱਕ ਤੇ ਵੀ ਹਕਾਰ ਨਹੀਂ ਕਰਨਾ ਚਾਹੀਦਾ ਵੀ ਜਾਤ ਪਾਤ ਨਹੀਂ ਬੜੀ ਹੁੰਦੀ ਇਨਸਾਨ ਬੜਾ ਹੁੰਦਾ ਉਸ ਬੰਦੇ ਨੇ 15 ਤਰੀਕ ਨੂੰ ਤੇ 16 ਆ ਤਰੀਕ ਨੂੰ ਪਿਛਲੀ ਲੰਗੀ ਆਪਣੀ ਜਨਵਰੀ ਨੂੰ ਇੰਸਟਾਗ੍ਰਾਮ ਤੇ ਸਟੋਰੀ ਪਾਤੀ ਵੀ ਕੋਈ ਚਮਕੌਰ ਸਾਹਿਬ ਤੋਂ ਸੰਗਤ ਹੋਵੇ ਤਾਂ ਮੈਨਾਂ ਸੰਪਰਕ ਕਰੇ ਜਿਹੜਾ ਇੱਕ ਆਮ ਚਲੋ ਹੈਗੇ ਮੇਰੀ ਵੀਰ ਭਾਈਆਂ ਹਨਾ ਥੋੜਾ ਹੋਛੇ ਦਿਮਾਗ ਨਾਲ ਚੱਲਦੇ ਉਹ ਉਹਨਾਂ ਨੂੰ ਸੋਸ਼ਲ ਮੀਡੀਆ ਦੀ ਸਿੱਖੀ ਚੰਗੀ ਲੱਗਦੀ ਆ ਗਰਾਊਂਡ ਲਾਈਵ ਦੀ ਨਹੀਂ ਚੰਗੀ ਲੱਗਦੀ ਜਿਹੜੇ ਬੰਦੇ ਚਮਕੌਰ ਸਾਹਿਬ ਤੋਂ ਬਾਬਾ ਜੀ 30 ਕਿਲੋਮੀਟਰ ਦੂਰ ਵੀ ਰਹਿੰਦੇ ਸੀ ਨਾ ਉਹਨਾਂ ਨੇ ਵੀ ਮਨਿੰਦਰ ਨੂੰ ਕਮੈਂਟ ਕਰਦੇ ਬਾਬਾ ਜੀ ਸੀ ਚਮਗੌਰ ਸਾਹਿਬ ਤੋਂ ਹੀ ਆ ਜੀ ਹੁਕਮ ਕਰੋ ਹੁਕਮ ਕਰੋ ਉਹਨੇ ਲਗਭਗ 100 150 ਬੰਦੇ ਨੂੰ ਮੇਰੀਆਂ ਫੋਟੋਆਂ ਬਾਤੀਆਂ ਜੀ ਮੇਰਾ ਪਿੰਡ ਦੱਸਦਾ ਵੀ ਇਸ ਬੰਦੇ ਬਾਰੇ ਪਤਾ ਕਰੋ ਇਹ ਮੇਰੇ ਬਾਰੇ ਗਲਤ ਬੋਲਦਾ ਹੈ ਜਾਨੀ ਲਗਭਗ 150 ਨੌਜਵਾਨਾਂ ਨੂੰ ਉਹਨੇ ਮਿਸਕੈਡ ਕਰਤਾ ਜੀ ਵੀ ਇਸ ਬਾਰੇ ਪਤਾ ਕਰੋ ਹੁਣ ਜਿਹੜੇ ਬੰਦੇ ਨੂੰ ਮੇਰਾ ਪਿੰਡ ਬਦਲ ਲੱਗ ਗਿਆ ਉਹ ਕਿਸੇ ਦੇ ਨਾਨਕੇ ਮੇਰੇ ਪਿੰਡ ਕਿਸੇ ਦੇ ਦੋਸਤਾਂ ਕਿਸੇ ਦੇ ਕੋਸਾਂ ਉਹ ਸਾਰਿਆਂ ਨੇ ਮੇਰੇ ਪਿੰਡ ਰਾਤ ਨੂੰ ਹੀ ਫੋਨ ਕਰਤੇ ਵੀ ਛੋਟੇ ਪਿੰਡ ਦਾ ਬਰਿੰਦਰ ਸਿੰਘ ਕੌਣ ਆ ਵੀ ਸੰਤਾਂ ਮਨਿੰਦਰ ਸਿੰਘ ਐਨ ਜੀਓ ਵਾਲੇ ਬਾਬਾ ਜੀ ਵੀ ਸਾਨੂੰ ਉਹਨਾਂ ਨੇ ਫੋਟੋ ਭੇਜੀ ਆ ਵੀ ਪਤਾ ਨਹੀਂ ਉਹ ਕਿੱਡਾ ਕਿ ਸੱਚਾ ਇਨਸਾਨ ਆ ਕਿਉਂਕਿ ਘਰੇਲੂ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਬਹੁਤਾ ਸੱਚਾ ਸੁੱਚਾ ਬਣੇ ਜ਼ਰੂਰੀ ਨਹੀਂ ਵੀ ਅਸਲ ਜ਼ਿੰਦਗੀ 'ਚ ਵੀ ਸੱਚਾ ਹੋਵੇ ਜ਼ਰੂਰੀ ਇਹ ਵੀ ਨਹੀਂ ਵੀ ਉਹ ਮਾੜਾ ਵੀ ਹੋਵੇ ਮੈਂ ਇਹ ਨਹੀਂ ਕਹਿੰਦਾ ਆਪਾਂ ਲੋਕ ਕੀ ਕਰਦੇ ਆ ਸੋਸ਼ਲ ਮੀਡੀਆ ਤੇ ਬੰਦੇ ਨੂੰ ਦੇਖ ਕੇ ਉਹਨੂੰ ਹੀ ਰੱਬ ਸਮਝ ਲੈਂਦੇ ਆ ਤੇ ਸੋਸ਼ਲ ਮੀਡੀਆ ਤੇ ਉਹਦਾ ਕੀ ਮਾੜਾ ਪੱਖ ਦੇਖ ਕੇ ਉਹਨੂੰ ਹੀ ਮਾੜਾ ਸਮਝ ਲੈਂਦੇ ਆ ਕਿਉਂਕਿ ਮੈਂ ਖੁਦ ਅਮਰਤਪਾਲ ਦੀ ਇੰਨੀ ਕੁ ਸਪੋਰਟ ਕੀਤੀ ਆ ਉਸ ਚੀਜ਼ ਦਾ ਨਤੀਜਾ ਮੈਂ ਮਾਪੈਣ ਦੀਆਂ ਗਾਲਾਂ ਖਾ ਕੇ ਉਸ ਚੀਜ਼ ਦਾ ਨਤੀਜਾ ਮੈਂ ਕਟਾਈ ਖਾ ਕੇ ਉਤਾਰੀ ਆ ਜਦੋਂ ਨਾ ਮੈਂ ਨਿੱਜੀ ਤੌਰ ਤੇ ਬੰਦ ਨੂੰ ਪਰਖਿਆ ਨਾ ਵੀ ਬੰਦਾ ਮਾਰਕਟਾਈ ਕਰਕੇ ਵੀ ਤੇ 15 14 ਤਰੀਕ ਦੀ ਮਾਰਕਟ ਆਈ ਹੋਈ 15 ਤਰੀਕ ਦੀ ਕੋਈ ਐਫ ਆਈ ਆਰ ਦਰਜ ਹੋਈ 29 ਨੰਬਰ ਜੀ ਤੇ 17 ਪਤਨੀ 18 ਤਰੀਕ ਨੂੰ ਸ਼ੀਤਬਾਈ ਗਜੰਟ ਸਿੰਘ ਬੁੱਧ ਸਿੰਘ ਵਾਲਾ ਜਿਹਦਾ ਸ਼ੀਦੀ ਧਿਆੜਾ ਸੀਗਾ ਉਹਨਾਂ ਦੇ ਪਿੰਡ ਜੀ ਗਜੰਟ ਸਿੰਘ ਉੱਥੇ ਬੁੱਧ ਸਿੰਘ ਵਾਲਾ ਉਹ ਬੰਦਾ ਮਹਾਰਾ ਦੀ ਹਿਜੂਰੀ ਤੋਂ 10 ਜਾਂ 15 ਫੁੱਟ ਦੂਰ ਖੜਾ ਸੀਗਾ ਜਿਹੜਾ ਕਿ ਐਨ ਪੂਰਾ ਹਕਾਰ ਵਿੱਚ ਐਨਪੂਰਾ ਮਾਣ ਸ਼ਾਨ ਨਾਲ ਝੂਠ ਬੋਲ ਰਿਹਾ ਸੀਗਾ ਹਕੂਮਤ ਨੇ ਝੂਠਾ ਪਰਚਾ ਦਰਜ ਕਰਿਆ ਬਰਿੰਦਰ ਸਿੰਘ ਮੈਂਟਲੀ ਅਪਸੈਟ ਬੰਦਾ ਉਹ ਜਾਦਾ ਮੇਰੀ ਦਵਾਈ ਸ਼ੋਅ ਕਰ ਦੇਵੇ ਵੀ ਮੈਂ ਕਦੇ ਕੋਈ ਮੈਂਟਲੀ ਅਪਸੈਟ ਦੌਰ ਤੇ ਦਵਾਈ ਖਾਦੀ ਆ ਜਾਂ ਉਹ ਪਰਚਾ ਝੂਠਾ ਕਰ ਦੇਵੇ ਬੀ ਬਰਿੰਦਰ ਸਿੰਘ ਨੇ ਝੂਠਾ ਪਰਚਾ ਦਰਜ ਕਰਿਆ ਮੈਨੂੰ ਜਿਹੜੀ ਸਜ਼ਾ ਵੀ ਅਮਰਤਪਾਲ ਲਾਊਗਾ ਮੈਨੂੰ ਮਨਜ਼ੂਰ ਆ ਪਰ ਜਿਹੜੇ ਹੁਣ ਪੰਜਾਬ ਦੀ ਸੰਗਤ ਆ ਪੰਜਾਬ ਦੇ ਸਾਰੇ ਰਹਿਣ ਵਾਲੇ ਕੋਈ ਵੀ ਸਿੱਖ Hindu ਮੁਸਲਮਾਨ ਸਾਰੇ ਧਰਮਾਂ ਦੇ ਬੰਦੇ ਜੇ ਕਿਸੇ ਨੂੰ ਇਹ ਹੀ ਲੱਗਦਾ ਵੀ ਕੋਈ ਬਾਣਾ ਪਾ ਕੇ ਖਾਲਸਾ ਬਣ ਜਾਊਗਾ ਇਹ ਉਹਨਾਂ ਦਾ ਭੈਮ ਹੈ ਜੀ ਉਡੀ ਨਿੱਜੀ ਜ਼ਿੰਦਗੀ ਬਹੁਤ ਜ਼ੀਰੋ ਆ ਜਿਹੜਾ ਬੰਦਾ ਮਹਾਰਾਜ ਦੇ ਹਿਜੂਰੀ 'ਚ ਖੜ ਕੇ ਝੂਠ ਬੋਲ ਸਕਦਾ ਉਹ ਪੰਜਾਬ ਦਾ ਭਲਾ ਕਰੀ ਨਹੀਂ ਸਕਦਾ ਮੈਂ ਇੱਥੇ ਲਿਖ ਕੇ ਦੇਣ ਨੂੰ ਤਿਆਰ ਆ ਮੈਂ ਕੱਲ ਤੱਕ ਸਭ 2 3 4 ਸਿਕ ਮਾ ਆਉਣਾ ਜ਼ਿਕਰ ਕੀਤਾ ਸਾਰੀ ਨਹੀਂ ਤਕਰੀਰ ਨੂੰ ਪੁਰਾਣੀ ਹੈ ਬ੍ਰੈਸ ਕਾਨਫਰੰেন্স ਤੁਸੀਂ ਅੱਜ ਕਰਦੇ ਹੋ ਰੀਸੈਂਟਲੀ ਤੁਹਾਨੂੰ ਕੋਈ ਫਲੈਕਟ ਆ ਜਾਂ ਅੱਜ ਦਾ ਸਮਝੋ ਚੁੱਕਾ ਗਿਆ ਬ੍ਰੈਸ ਕਾਨਫਰੰਸ ਕਰਦਾ ਤੁਹਾਡੀ ਜਿੰਦਗੀ ਦੇ ਨੁਕਤੇ ਨਾ ਸੁਣਾ ਦਿਆਂ ਪੁਰਾਣੀ ਪੁਰਾਣੀ ਹੈ ਜੀ ਹਾਂ ਇਸ ਇੰਸਟਾਗ੍ਰਾਮ 'ਵੀ ਪੋਸਟਿੰਗ ਲੈ ਕੇ ਆਕਦਾ ਨੰਨੀ ਮਾ ਦੱਸ ਦਲੀ ਜਿਹੜਾ ਮੇਨ ਮੁੱਦਾ ਮੇਰੇ ਮਨ 'ਚ ਸੀਗੀ ਗੱਲ 14 ਤਰੀਕ ਜਦੋਂ ਇਹਨਾਂ ਨੇ ਪਾਰਟੀ ਦਾ ਐਲਾਨ ਕੀਤਾ ਮੈਂ ਕਹਿੰਦਾ ਸ਼ਾਇਦ 5 ਸ਼ਾਇਦ 1 ਬਣੀ ਤਰੀਕ 1 ਜਨਵਰੀ ਨੂੰ ਪਾਰਟੀ ਦਾ ਐਲਾਨ ਕਰਦਾ ਜੀਗਾ ਮੈਨੂੰ ਇਹ ਸੀਗਾ ਵੀ ਸੋਸ਼ਲ ਮੀਡੀਆ ਤੇ ਝੂਠੀਆਂ ਸੱਚੀਆਂ ਖਬਰਾਂ ਬਹੁਤ ਫੈਲਦੀ ਰਹਿਣੀਆਂ ਵੀ ਕਿਉਂ ਨਾ 14 ਤਰੀਕ ਦਾ ਇੰਤਜ਼ਾਰ ਕਰਿਆ ਜਾਵੇ ਜੀ ਵੀ ਪਾਰਟੀ ਸੱਚੀ ਐਲਾਨ ਕਰ ਦੇ ਜਾਂ ਕਿਹੜੇ-ਕਿਹੜੇ ਬੰਦੇ ਉਹਦੇ ਵਿੱਚ ਜਾਂਦੇ ਆ ਕਿਉਂਕਿ ਬੰਦੇ ਦੇ ਚਿਹਰੇ ਦੇਖਣੀ ਵੀ ਜ਼ਰੂਰੀ ਆ ਤੇ ਜਿਹੜੇ ਇਹਨਾਂ ਨਾਲ ਸਪੋਰਟ ਕਰਦੇ ਆ ਇਸ ਪਾਰਟੀ ਦੀ ਉਹ 'ਚ ਖੁਦ ਦੇਖੋ ਇੱਕ ਸਗੀ ਭੈਣ ਹੁੰਦੀ ਏ ਇੱਕ ਧਰਮ ਦੀ ਭੈ ਜੈਮਰੀ ਅਮਰਤਪਾਲ ਨਾਲ ਲੜਾਈ ਹੋਈ ਸੀਗੀ ਉਹ ਮੇਰੀ ਧਰਮ ਦੀ ਭੈਣ ਸੀਗੀ ਉਹ ਅੱਜ ਤੱਕ ਮੈਂ ਮੀਡੀਆ 'ਚ ਹਾਈਲਾਈਟ ਨਹੀਂ ਕਰੀ ਕਿਉਂਕਿ ਜਿਹੜਾ ਭਰਾ ਹੋਊਗਾ ਕਦੇ ਆਪਣੀ ਭੈਣ ਨੂੰ ਸੋਸ਼ਲ ਮੀਡੀਆ ਤੇ ਜਾਂ ਇਕਨਾਂ ਹਾਈਲਾਈਟ ਨਹੀਂ ਕਰੁੰਦਾ ਕਿਉਂਕਿ ਉਹਦੀ ਇੱਜ਼ਤ ਮੇਰੀ ਇੱਜ਼ਤ ਆ ਆਪਣੀ ਭੈਣ ਦੀ ਤੇ ਜਿਹੜੇ ਸੰਦੀਪ ਕੌਰ ਨਾਲ ਹੀ ਮੇਰੇ ਭੈਣ ਆ ਉਹ ਵੀ ਮੇਰੇ ਧਰਮ ਦੀ ਭੈਣ ਆ ਆਪਣੇ ਬਾਜੀ ਸਰਵਜੀਤ ਸਿੰਘ ਨੇ ਐਮਪੀ ਜਿਹੜੇ ਫਰੀਦਕੋਟ ਤੋਂ ਉਹ ਮੇਰੇ ਬਾਜੀ ਲੱਗਦੇ ਨੇ ਜੀਜਾ ਜੀ ਰਿਸ਼ਤੇ ਵਿੱਚ ਦੀ ਗ੍ਰਿੰਦਰ ਸਿੰਘ ਮੇਰਾ ਭਰਾ ਲੱਗਦਾ ਰਾਜਾਲ ਪਿੰਡ ਤੋਂ ਜੀ ਉਹਨਾਂ ਨਾਲ ਮੇਰੇ ਪਰਿਵਾਰਕ ਸਬੰਧ ਸੀਗੇ ਬਹੁਤ ਪੁਰਾਣੇ ਸਾਲਾਂਵੰਦੀ ਗ੍ਰਿੰਦਰ ਸਿੰਘ ਨਾਲ ਮੇਰੇ ਸਬੰਧ 2015-16 ਦੇ ਜੁੜੇ ਹੋਏ ਆ ਜੀ ਹੁਣ ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰੀ ਆ ਭੈਣਾਂ ਨੂੰ ਆਪਣੇਆਂ ਨੂੰ ਵੀ ਭੈਣੇ ਥੋੜੀ ਕੀ ਮਜ਼ਗੂਰੀ ਬਣ ਗਈ ਤੁਸੀਂ ਅਮਰਤਪਾਲ ਨਾਲ ਤੇ ਪਰਿਵਾਰ ਦਾ ਸਾਥ ਕਿਉਂ ਲੱਤਾਂ ਕਿਉਂਕਿ ਤੁਹਾਡੇ ਪਰਿਵਾਰ ਨੂੰ ਚਲੋ ਉਹਨਾਂ ਦੇ ਪਰਿਵਾਰ ਨੂੰ ਕੀ ਮਾੜਾ ਕਹਿਣਾ ਰਹੇ ਵੀ ਆ ਚੰਗਾ ਕਹਿਣਾ ਲੈ ਬੀਬੀ ਉਹਨਾਂ ਨੇ ਹਨਾ ਅਸ਼ੀਤ ਭਾਈ ਪ੍ਰਮ ਸਿੰਘ ਜੀ ਨੇ ਆਪਣੇ ਜਿਹੜਾ ਕਾਲ ਤੱਕ ਸਾਡਾ ਬਦਲਾ ਲੱਤਾ ਸੀਗਾ ਜੀ ਉਹਨੂੰ ਕੋਈ ਚੀਜ਼ ਚੰਗਾ ਸਮਝਦਾ ਕੋਈ ਮਾੜਾ ਸਮਝਦਾ ਆਪਾਂ ਸਾਰਿਆਂ ਨੂੰ ਆਪਣੇ ਨਾਲ ਸਹਿਮਤ ਨਹੀਂ ਕਰ ਸਕਦੇ ਹੈਗੇ ਪਰ ਅਸੀਂ ਇੱਕ ਸਿੱਖ ਹੋਣ ਦੇ ਨਾਤੇ ਉਹਨਾਂ ਦੀ ਇੱਜ਼ਤ ਕਰਦੇ ਹਾਂ ਜੀ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਜੇ ਉਹਨਾਂ ਨੇ ਮੈਨੂੰ ਕੋਈ ਚਲੋ ਤਸੱਲੀ ਬਖਸ਼ਿਸ਼ ਜਵਾਬ ਨਹੀਂ ਦਿੱਤਾ ਇਹ ਕਹਿਤਾ ਭੈਣ ਦਾ ਨੇ ਵੀ ਕੋਈ ਨਹੀਂ ਪਰ ਇਹ ਆਪਾਂ ਇਸ ਬਾਰੇ ਵਿਚਾਰ ਕਰਾਂਗੇ ਜੀ ਹੁਣ ਉਹਨਾਂ ਦਾ ਆਉਣ ਵਾਲਾ ਫੈਸਲਾ ਕੀ ਹੈ ਕੀ ਨਹੀਂ ਕਿਉਂਕਿ ਜੇ ਮੈਨੂੰ ਭੈਣ ਨਾ ਹੀ ਜਾਂ ਭਾਈ ਸਰਦੂ ਜੀ ਸੀ ਨਹੀਂ ਮੈਨੂੰ ਅੱਜ ਵੀ ਕਹਿਣ ਕੱਲ ਨੂੰ ਵੀ ਕਹਿ ਵੀ ਸਾਡੇ ਬਰਿਆ ਕੇ ਜੋੜੇ ਝਾੜਦੇ ਛਰੇ ਬਾਜ਼ਾਰ ਵਿੱਚ ਮੈਂ ਉਹਨਾਂ ਦੇ ਜੋੜੇ ਝਾੜ ਸਕਦਾ ਉਹਨਾਂ ਦੇ ਪਿਤਾ ਜੀ ਦੀ ਸ਼ੀਤੀ ਕਰਕੇ ਤੇ ਜੇ ਅਮਰਤਪਾਲ ਮੈਨੂੰ ਕਹੇ ਤੂੰ ਮੈਥੋਂ 4 ਕਰੋੜ ਲੈ ਲੈ 10 ਕਰੋੜ ਲੈ ਲੈ ਮੈਂ ਪੈਸੇ ਪੈਸਿਆਂ 'ਚ ਤਾਂ ਫੈਸਲਾ ਕਰ ਹੀ ਨਹੀਂ ਸਕਦਾ ਜੀ ਫੈਸਲਾ ਹੋਊਗਾ ਤਾਂ ਫਰੀ ਵਿੱਚ ਹੋਊਗਾ ਤੇ ਹੋਊਗਾ ਜੀ ਅਕਾਲ ਤਖਤ ਸਾਹਿਬ ਤੇ ਆਪਣੀ ਗਲਤੀ ਮੰਨ ਕੇ ਜੀ ਕਿਉਂਕਿ ਉਹਨੂੰ ਲੱਖ ਬੰਦਾ 2 ਕਰੋੜ ਬੰਦੇ ਜਾਣਦੇ ਆ ਮੈਂ ਤਾਂ ਕਹੂੰਗਾ ਮੈਂ ਤਾਂ 4 ਜਾਣੇ ਜਾਣਦੇ ਜੀ ਅਸੀਂ 5 ਜਾਣੇ ਆਏ ਸੰਤੋ 5 ਜਾਣਦੇ ਮੇਰੀ ਇਹਨਾਂ ਵਿੱਚ ਵੀ ਵੀ ਇੱਜ਼ਤ ਹੈ ਜੀ ਕਿਸੇ ਨੂੰ ਆਪਣੀ ਲੱਖਾਂ ਬੰਦਿਆਂ ਦੀ ਇੱਜ਼ਤ ਪਿਆਰੀ ਆ ਤੇ ਕਿਸੇ ਨੂੰ ਆਪਣੇ ਵੀਰ ਭਾਈਆਂ ਦੀ ਇ ਨੀ ਉਹਨਾਂ ਨੇ ਜਦੋਂ ਕਮੇਟੀ ਬਣਾਤੀ ਸੀ ਨਾ ਜੀ ਹਾਈਲਾਈਟ ਹੋ ਗਈ ਸੀ ਅਜੇ ਤੱਕ ਕਮੇਟੀ ਦਾ ਹੀ ਵੇਟ ਕਰੀ ਗਈ ਜੀ ਵੀ ਕਮੇਟੀ ਸਾਡੇ ਤੱਕ ਆਊਗੀ ਜੀ ਆਊਗੀ ਉਹਨਾਂ ਨੇ ਸਾਡੇ ਤੱਕ ਕੋਈ ਪਹੁੰਚ ਨਹੀਂ ਕੀਤੀ ਸਵਾਰੇ ਕੀ ਕਰੋਗੇ ਤੁਸੀਂ ਹਾਂ ਕਰ ਦਾਂਗੇ ਜੀ ਜਰੂਰ ਕਰਾਂਗੇ ਇਹਦੇ ਵਿੱਚ ਮੈਂ ਕੋਈ ਆਕੜ ਨਹੀਂ ਰੱਖੂੰਗਾ ਵੀ ਕਹਤੇ ਪਰ ਮੈਂ ਇਹ ਬੇਨਤੀ ਜ਼ਰੂਰ ਕਰੂੰਗਾ ਜੀ ਵੀ ਜਿਹੜਾ ਮੇਰਾ ਇਹ ਫੈਸਲਾ ਵੀ ਗਿਆਨੀ ਰਘਵੀਰ ਸਿੰਘ ਤੋਂ ਹਟ ਕੇ ਕੀਤਾ ਜਾਵੇ ਕਿਉਂਕਿ ਉਹ ਇਨਸਾਨ ਨੂੰ ਮੈਂ ਇਕਨੌਮਿਕ ਜਿਹੜਾ ਇਨਸਾਨ ਬਾਰੇ ਆਪਾਂ ਸਾਹਮਣੇ ਦੇਖ ਚੁੱਕੇ ਹੋਈਏ ਤੇ ਉਹ ਬੰਦੇ ਕੋਲ ਆਪਾਂ ਫੈਸਲਾ ਕਰਾਉਣ ਚਾਹੀਏ ਉਹ ਮੇਰਾ ਮਨ ਨਹੀਂ ਮੰਨਦਾ ਜੀ ਜਿਹੜਾ ਬੰਦਾ ਮੱਦਾ ਰਿਕਾ ਨੂੰ ਸਿੱਖ ਨੂੰ ਨਾਮਾ ਹਾਂਜੀ ਉਹਨਾਂ ਨੇ ਤਲਬ ਨਹੀਂ ਕੀਤਾ ਜੀ ਤਲਬ ਨਹੀਂ ਫਿਰ ਉਹ ਉਹ ਤੋਂ ਪੈਸੇ ਲੈਣੇ ਜ਼ਰੂਰੀ ਸੀਗੇ ਜੀ ਸਾਡੀ ਗੱਡੀ ਵੇਚਤੀ ਹੋਈ ਆ ਉਹ ਪਰਿਵਾਰ ਬਾਬਾ ਜੀ ਪੈਸੇ ਦੇ ਕੇ ਬਾਬਾ ਜੀ ਉਹ ਤੁਸੀਂ ਮੇਰੀ ਬੇੰਤੀ ਸੁਣਿਓ ਅਸੀਂ ਹੈਗੇ ਆ ਆਮ ਸਿੱਖੀ ਅਸੀਂ ਗਏ ਵੀ ਸਾਡੇ ਕਾਲਤਾਖ ਸਾਹਿਬ ਘੂਰ ਸਕਦੇ ਆ ਆਪਾਂ ਕੋਈ ਜਿਹੜੇ ਅਧਿਆਪਕ ਅਜੇ ਟਾਈਮ ਚ ਪੁਰਾਣੇ ਸਮੇਂ ਵਿੱਚ ਬੱਚੇ ਨੂੰ ਮੁਰਗਾ ਵੀ ਬਣਾ ਦਿੰਦੇ ਤੇ ਕੁੱਟੀ ਵੀ ਦਿੰਦੇ ਤੇ ਉਹਨਾਂ ਦੇ ਭਲੇ ਵਾਸਤੇ